ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ। ਗੱਲ ਕਰੀਏ ਮੁੱਦੇ ਦੀ ਪ੍ਰੋਗਰਾਮ ਦੇ ਵਿੱਚ। ਗੱਲ ਕਰੀਏ ਮੁੱਦੇ ਦੀ ਪ੍ਰੋਗਰਾਮ ਵਿੱਚ ਅਸੀਂ ਰੋਜ਼ਾਨਾ ਕੋਈ ਨਾ ਕੋਈ ਐਸਾ ਮੁੱਦਾ ਲੈ ਕੇ ਆਉਂਦੇ ਜੋ ਸਮਾਜ ਨਾਲ ਜੁੜਿਆ ਹੁੰਦਾ, ਪੋਲੀਟੀਕਲ ਜੁੜਿਆ ਹੁੰਦਾ ਜਾਂ ਫਿਰ ਧਾਰਮਿਕ ਮੁੱਦਾ ਹੁੰਦਾ। ਲੇਕਿਨ ਅੱਜ ਦਾ ਜਿਹੜਾ ਮੁੱਦਾ ਹੈ, ਸਮਾਜਿਕ ਮੁੱਦਾ, ਜਿਹੜਾ ਸਾਡੇ ਸਭ ਨਾਲ ਜੁੜਿਆ ਹੋਇਆ ਹੈਗਾ। ਜਿਵੇਂ ਕਿ ਸਾਡਾ ਤੁਸੀਂ ਟਾਈਟਲ ਪੜ੍ਹ ਸਕਦੇ ਹੋ, ਉਹਦੇ ਵਿੱਚ ਲਿਖਿਆ ਹੈਗਾ ਕਿ ਬਿਨਾਂ OTP ਤੋਂ ਵੀ ਤੁਹਾਡੇ ਨਾਲ ਹੋ ਸਕਦੀ ਹੈ ਧੋਖੇਧੜੀ, ਹੋ ਜਾਓ ਸਾਵਧਾਨ। ਬਿਲਕੁਲ ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ, ਸਾਨੂੰ ਸਤਰਕ ਹੋਣ ਦੀ ਜ਼ਰੂਰਤ ਹੈ। ਹੁਣ ਕਈ ਮਾਮਲੇ ਜਿਹੜੇ ਇਹੋ ਜਿਹੇ ਸਾਹਮਣੇ ਆ ਰਹੇ ਜਿਨ੍ਹਾਂ ਦੇ ਵਿੱਚ ਤੁਹਾਡੇ ਤੋਂ OTP ਵੀ ਨਹੀਂ ਮੰਗਿਆ ਜਾਂਦਾ, ਫਿਰ ਵੀ ਤੁਹਾਡਾ ਜਿਹੜਾ ਬੈਂਕ ਖਾਤਾ ਹੈ ਉਹ ਜ਼ੀਰੋ ਜਾ ਰਹੀ ਹੈ, ਨਿਲ ਹੋ ਜਾਂਦਾ। ਅੱਜ ਕੱਲ੍ਹ ਜਿਹੜੇ ਠੱਗ ਨੇ ਉਹ ਵੀ ਅਪਡੇਟ ਹੁੰਦੇ ਜਾ ਰਹੇ ਨੇ। ਉਹਦੇ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਮਾਨਸ਼ੂ ਅਟਵਾਲ। ਮਾਨਸ਼ੂ ਅਟਵਾਲ, ਧੋਖਾਧੜੀ ਜਿਹੜੀ ਹੈਗੀ ਹੈ ਪਹਿਲਾਂ ਹੁੰਦੀ ਸੀਗੀ, ਕਿਸੇ ਨੇ ਤੁਹਾਡਾ ATM card exchange ਕਰ ਲਿਆ ਜਾਂ ਤੁਹਾਡੇ ਜਿਹੜੇ ATM card ਦੇ ਅੱਖਰ ਨੇ ਉਹ ਕਿਸੇ ਤਰੀਕੇ ਨਾਲ ਦੇਖ ਲਏ ਵੀ ਤੁਸੀਂ ਕਿਹੜਾ ਪਾਸਕੋਡ ਲਾਇਆ ਹੋਇਆ ਹੈਗਾ, ਫਿਰ ਤੁਹਾਡੇ ਤੋਂ ਬਾਅਦ 'ਚ ਉਹ ਠੱਗੀ ਕਰਕੇ ਚਲਾ ਜਾਂਦਾ ਸੀਗਾ ਜਾਂ ਬੈਂਕ 'ਚ ਬੈਠੇ ਕਿਸੇ ਬਜ਼ੁਰਗ ਨੂੰ ਨਿਸ਼ਾਨਾ ਬਣਾ ਲਿਆ।
ਜੀ। ਹੂੰ। ਜੀ। ਹੂੰ। ਹੂੰ। ਜੀ। ਹੂੰ।
ਪਰ ਹੁਣ ਔਨਲਾਈਨ ਧੋਖਾਧੜੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈਗੀ ਹੈ।
ਹੂੰ। ਜੀ। ਹੂੰ।
ਇੱਥੇ ਤੱਕ ਹੋ ਗਿਆ ਕਿ ਹੁਣ OTP ਵੀ ਤੁਹਾਡੇ ਤੋਂ ਨਹੀਂ ਮੰਗਿਆ ਜਾਂਦਾ, ਤੁਹਾਡੀ ਜਿਹੜੀ ਹੈ ਬੈਂਕ ਰਕਮ ਹੈ ਜ਼ੀਰੋ ਕਰ ਦਿੰਦੇ ਨੇ।
ਜੀ। ਹੂੰ।
ਜੀ
ਦੇਖੋ ਸਰ, ਇਹ ਆਪਾਂ ਕਹਿ ਸਕਦੇ ਹਾਂ ਕ੍ਰਾਈਮ ਦੀ ਦੁਨੀਆ ਇੱਕ ਅਜਿਹੀ ਦੁਨੀਆ ਹੈ ਜੋ ਸਮੇਂ-ਸਮੇਂ ਤੇ ਅਪਡੇਟ ਹੁੰਦੀ ਹੈ।
ਜੀ।
ਤੇ ਇੱਥੇ ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਬੈਂਕ ਦੇ ਵਿੱਚ ਕਿਸੇ ਬਜ਼ੁਰਗ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਸੀ ਜਾਂ ਕੋਈ ਨਾ ਕੋਈ ਸਿਸਟਮ ਕੱਢ ਕੇ ਉਹਨੂੰ ਕਿਤੇ ਨਾ ਕਿਤੇ ਸ਼ਿਕਾਰ ਬਣਾਇਆ ਜਾਂਦਾ ਸੀ ਲੋਕਾਂ ਨੂੰ।
ਹੂੰ ਜੀ।
ਪਰ ਜਦੋਂ ਥੋੜਾ ਟਾਈਮ ਅੱਗੇ ਵਧਿਆ, ਉਸ ਸਮੇਂ ਲੋਕ ਐਨੇ ਮਤਲਬ ਜਾਗਰੂਕ ਨਹੀਂ ਸੀ, ਲੋਕ ਜਿਹੜਾ ਆਪਣਾ OTP ਵੀ ਹੈ ਉਹ ਵੀ ਸ਼ੇਅਰ ਕਰਨ ਲੱਗ ਗਏ ਸੀ।
ਹੂੰ ਜੀ।
ਤੇ ਜਦੋਂ ਲੋਕਾਂ ਨੂੰ ਇੰਨੀ ਕੁ ਸਮਝ ਆਈ ਕਿ OTP ਕਿਸੇ ਦੇ ਨਾਲ ਸਾਂਝਾ ਨਹੀਂ ਕਰਨਾ, ਤਾਂ ਉਸ ਵੇਲੇ ਹੁਣ ਇਹ ਜਿਹੜੀ ਵੱਡੀ ਅਪਡੇਟ ਆਪਣੇ ਕੋਲ ਨਿਕਲ ਕੇ ਸਾਹਮਣੇ ਆਈ ਹੈ ਕਿ ਹੁਣ ਤਾਂ OTP ਹੀ ਨਹੀਂ ਇੱਥੇ ਚਾਹੀਦਾ।
ਹੂੰ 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 ਹੂੰ
ਤਾਂ ਇੱਥੇ ਦੇਖੋ, ਸਾਈਬਰ ਜਿਹੜੇ ਕ੍ਰਿਮੀਨਲਸ ਨੇ, ਇਹਨਾਂ ਦੇ ਇੱਕ ਤਾਂ ਹੌਸਲੇ ਬਹੁਤ ਬੁਲੰਦ ਨੇ, ਦੂਸਰਾ ਇਹ ਆਪਣੇ ਦਿਮਾਗ ਨੂੰ ਇੱਦਾਂ ਸ਼ਾਰਪ ਤਰੀਕੇ ਦੇ ਨਾਲ ਅੱਜ ਕੱਲ੍ਹ ਯੂਜ਼ ਕਰ ਰਹੇ ਨੇ ਕਿ ਜਿੱਦਾਂ ਹੁਣ ਦੇਖੋ, OTP ਤੋਂ ਬਿਨਾਂ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਚੀਜ਼ ਅਸੰਭਵ ਹੈ, ਪਰ ਇੱਥੇ ਬਿਨਾਂ OTP ਤੋਂ ਕੋਈ ਅਜਿਹਾ ਜੁਗਾੜ ਲਗਾਉਣਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਤਰੀਕੇ ਨੂੰ ਅਪਣਾਉਣਾ, ਜਿਹਦੇ ਕਰਕੇ ਆਪਾਂ ਕਿਸੇ ਦੇ ਬੈਂਕ ਨੂੰ ਹੀ ਇੱਥੇ ਖਾਲੀ ਕਰ ਰਹੇ ਹਾਂ।
ਹੂੰ ਇੱਥੇ ਤੱਕ ਸਾਈਬਰ ਕ੍ਰਾਈਮ ਵੱਧ ਚੁੱਕਿਆ ਹੈ ਕਿ ਹੁਣ ਇੱਕ ਸਪੈਸ਼ਲ ਵਿੰਗ ਵੀ ਬਣ ਚੁੱਕੀ ਹੈ ਥਾਣਿਆਂ ਦੇ ਵਿੱਚ, ਜਿਹਨੂੰ ਸਾਈਬਰ ਵਿੰਗ ਕਹਿੰਦੇ ਹੈਗੇ ਨੇ, ਸਾਈਬਰ ਸੈੱਲ ਕਹਿੰਦੇ ਹੈਗੇ ਨੇ।
ਹੂੰ। ਜੀ। ਹੂੰ। ਜੀ, ਸਾਈਬਰ ਸੈੱਲ ਕਹਿੰਦੇ ਨੇ ਜਿਹਨੂੰ। ਹੂੰ।
ਉਹ ਅਲੱਗ ਤੋਂ ਕੰਮ ਕਰਨ ਲੱਗ ਗਿਆ ਵੀ ਜਦੋਂ ਇਹੋ ਜਿਹੀ ਕੋਈ ਧੋਖਾਧੜੀ ਹੁੰਦੀ ਹੈ ਉਸ 'ਤੇ ਕੰਮ ਕੀਤਾ ਜਾ ਸਕੇ।
ਜੀ। ਹੂੰ।
ਯਾਨੀ ਕਿ ਸਰਕਾਰ ਦੇ ਹੱਥ 'ਚੋਂ ਜਾਂ ਪ੍ਰਸ਼ਾਸਨ ਦੇ ਹੱਥ 'ਚੋਂ ਗੱਲ ਲੰਘ ਚੁੱਕੀ ਆ, ਇਸ ਵਾਸਤੇ ਇੱਕ ਅਲੱਗ ਤੌਰ ਦੇ ਉੱਪਰ ਇੱਕ ਡਿਪਾਰਟਮੈਂਟ ਬਣਾਉਣਾ ਪੈ ਗਿਆ।
ਹੂੰ। ਜੀ। ਡਿਪਾਰਟਮੈਂਟ ਬਣਾਇਆ ਗਿਆ। ਹੂੰ। ਹੂੰ।
ਇੰਨੀ ਜ਼ਿਆਦਾ ਜਿਹੜੀ ਹੈ ਠੱਗੀ ਵੱਧ ਚੁੱਕੀ ਹੈ। ਜਿੱਥੇ ਸਾਡੇ ਹਿੰਦੁਸਤਾਨ ਨੂੰ ਡਿਜੀਟਲ ਕਰਨ ਦੀ ਗੱਲ ਹੋਈ ਹੈ, ਹਰ ਘਰ ਹਰ ਹੱਥ ਦੇ ਵਿੱਚ ਜਿਹੜਾ ਹੈਗਾ ਬੈਂਕ ਅਕਾਊਂਟ ਹੋ ਗਿਆ, ਜਿੱਥੋਂ ਮਰਜ਼ੀ ਕਿਸੇ ਨੂੰ ਪੈਸੇ ਟ੍ਰਾਂਸਫਰ ਕਰ ਲਈਏ, ਲੰਬੇ ਕਤਾਰਾਂ ਤੋਂ ਬਚ ਗਏ ਅਸੀਂ, ਜਦੋਂ ਬੈਂਕਾਂ 'ਚ ਜਾਣਾ ਪੈਂਦਾ ਸੀ ਆਪਣਾ ਹੀ ਪੈਸਾ ਕਢਾਉਣ ਵਾਸਤੇ।
ਹੂੰ। ਜੀ। ਹੂੰ।
ਉਹ ਚੀਜ਼ਾਂ ਦਾ ਜਿੱਥੇ ਫਾਇਦਾ ਹੋਇਆ ਉੱਥੇ ਹੀ ਨੁਕਸਾਨ ਵੀ ਹੋ ਰਿਹਾ ਹੈਗਾ।
ਹੂੰ।
ਜੀ ਬਿਲਕੁਲ, ਮੈਨੂੰ ਲੱਗਦਾ ਸਰ ਇਹ ਬਹੁਤ ਵੱਡਾ ਜਿਹੜਾ ਜਾਲ ਹੈ ਜਿਹਦੇ ਵਿੱਚ ਆਪਾਂ ਫਸੇ ਹੋਏ ਹਾਂ, ਕਿਉਂਕਿ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਪਹਿਲਾਂ ਕੀ ਹੁੰਦਾ ਸੀ, ਬੈਂਕ ਦੀ ਕਾਪੀਆਂ ਬਣੀਆਂ ਹੁੰਦੀਆਂ ਸੀ, ਆਪਾਂ ਨਾਰਮਲੀ ਜਾਂਦੇ ਸੀ ਬੈਂਕ ਦੇ ਵਿੱਚ, ਚੈੱਕ ਵੈਕ ਭਰਦੇ ਸੀ, ਤੇ ਇੱਥੇ ਜਿਹੜਾ ਕਿਤੇ ਨਾ ਕਿਤੇ ਚਲੋ ਥੋੜਾ ਪ੍ਰੋਸੈਸ ਜਿਹੜਾ ਇਹ ਲੰਬਾ ਸੀ, ਤੇ ਅੱਜ ਕੱਲ੍ਹ ਜਿਵੇਂ ਆਪਾਂ ਗੂਗਲ ਪੇ, ਪੇਟੀਐਮ ਅਜਿਹੇ ਜਿਹੜੇ ਸਾਈਟਸ ਨੇ ਇਹਨਾਂ ਦੀ ਆਪਾਂ ਯੂਜ਼ ਕਰਦੇ ਹਾਂ, ਇੱਥੇ ਵਰਤੋਂ ਕਰਦੇ ਹਾਂ, ਤੇ ਇਹ ਬਹੁਤ ਈਜ਼ੀ ਵੀ ਲੱਗਦਾ ਹੈ।
ਜੀ। ਹੂੰ। ਜੀ। ਹੂੰ। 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 ਹੂੰ।
ਜਿਹੜਾ ਬੰਦਾ ਇਸ ਨੂੰ ਪਹਿਲੀ ਵਾਰ ਯੂਜ਼ ਕਰ ਰਿਹਾ, ਉਹਨੂੰ ਲੱਗਦਾ ਕਿ ਮੈਂ ਬਹੁਤ ਮਤਲਬ ਈਜ਼ੀ ਵੇ 'ਚ ਚੱਲ ਰਿਹਾ, ਪਰ ਜਿਵੇਂ ਜਿਵੇਂ ਦੇਖੋ ਆਪਣੇ ਨਾਲ ਹੁਣ ਇਹ ਠੱਗੀਆਂ ਹੋ ਰਹੀਆਂ ਨੇ, ਕ੍ਰਾਈਮ ਵੱਧ ਰਹੇ ਨੇ, ਕਿਉਂਕਿ ਬਹੁਤ ਜਿਹੜੇ ਮਾਮਲੇ ਨੇ ਆਪਣੇ ਕੋਲ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਕਿਸੇ ਨਾਲ ਧੋਖਾਧੜੀ ਹੋ ਗਈ ਹੈ, ਤਾਂ ਅਜਿਹੇ ਜਿਹੜੇ ਕਿਤੇ ਨਾ ਕਿਤੇ ਸਾਈਬਰ ਕ੍ਰਿਮੀਨਲਸ ਨੇ, ਉਹਨਾਂ ਲਈ ਇਹ ਚੀਜ਼ ਬਹੁਤ ਫਾਇਦਾ ਕਰ ਰਹੀ ਹੈ ਕਿ ਲੋਕਾਂ ਲਈ ਜਿੰਨੀ ਚੀਜ਼ ਈਜ਼ੀ ਹੋ ਰਹੀ ਹੈ, ਓਨਾ ਹੀ ਉਹਨਾਂ ਲਈ ਈਜ਼ੀ ਹੋ ਰਿਹਾ ਇਹ ਸਭ।
ਹੂੰ। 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 ਹੂੰ।
ਹੂੰ।
ਬਿਲਕੁਲ ਓਨਾ ਹੀ ਉਹਨਾਂ ਲਈ ਈਜ਼ੀ ਹੋ ਰਿਹਾ ਹੈਗਾ।
ਜੀ।
ਤੇ ਨਾਲੇ ਵੀ ਤੁਹਾਨੂੰ ਦੱਸੋ ਜਰਾ ਕੁ ਕਿ ਜਿਹੜੇ ਹੁਣ ਇਹ ਗੱਲ ਆ ਗਈ, ਪਹਿਲਾਂ ਅਗਲਾ ਤੁਹਾਡੇ ਕੋਲ OTP ਲੈਂਦਾ ਸੀਗਾ, ਕਿਸੇ ਤਰੀਕੇ ਨਾਲ ਲੈਂਦਾ ਜੀ, ਤੁਹਾਡੀ ਲਾਟਰੀ ਨਿਕਲੀ ਜੀ, ਤੁਸੀਂ OTP ਭੇਜ ਰਹੇ ਜੀ, ਤੁਸੀਂ ਦੇ ਦਿਓ ਜੀ, ਗੱਲਾਂ 'ਚ ਲੈ ਕੇ ਤੁਹਾਡਾ ਜਿਹੜਾ ਬੈਂਕ ਅਕਾਊਂਟ ਜਿਹੜੇ ਹੈਗੇ ਨੇ।
ਹੂੰ। OTP ਲੈਂਦਾ ਸੀ ਜੀ। ਹੂੰ। ਹਾਂਜੀ। ਹੂੰ।
ਇਹ ਵੀ ਕਿਹਾ ਜਾਂਦਾ ਸੀ ਕਿ ਤੁਹਾਡੇ ਜੀ KBC ਤੋਂ ਬੋਲ ਰਹੇ, KBC ਦੇ ਨਾਮ ਦੇ ਉੱਪਰ ਧੋਖਾਧੜੀ ਹੁੰਦੀ ਸੀਗੀ, ਜਾਂ ਕਿਹਾ ਜਾਂਦਾ ਸੀਗਾ ਵੀ ਤੁਹਾਡਾ ਰੁਜ਼ਗਾਰ ਲੱਗ ਰਿਹਾ, ਤੁਹਾਡੀ ਇੰਨੀ ਫੀਸ ਪਹਿਲਾਂ ਤੁਹਾਨੂੰ ਭਰਨੀ ਪਏਗੀ, ਉਹਦੇ ਨਾਮ ਤੇ ਤੁਹਾਡਾ OTP ਲੈ ਕੇ ਤੇ ਬੈਂਕ ਅਕਾਊਂਟ ਖਾਲੀ ਕਰਤਾ।
ਹਾਂਜੀ। ਹੂੰ। ਜੀ। ਹੂੰ। ਜੀ ਬਿਲਕੁਲ, ਦੇਖੋ ਇਹ ਜਿਹੜਾ KBC ਵਾਲਾ ਤੁਸੀਂ ਦੱਸਿਆ, ਇਹ ਚੀਜ਼ ਮੇਰੇ ਨਾਲ ਮੈਕਸਿਮਮ 5 ਤੋਂ 6 ਵਾਰ ਹੋ ਚੁੱਕੀ ਹੈ।
ਹੂੰ। ਜੀ।
ਤੇ ਹੁਣ ਤਾਂ ਜਿਹੜੇ ਲੋਕ ਨੇ, ਨਹੀਂ ਨਹੀਂ ਸਰ, ਪਹਿਲੀ ਗੱਲ ਤਾਂ ਦੇਖੋ ਕੋਈ ਵੱਡਾ ਸ਼ੋਅ ਇੱਦਾਂ KBC ਵਰਗਾ ਉਹ ਆਪਾਂ ਨੂੰ ਕਿਉਂ ਹੀ ਆਫਰ ਕਰੇਗਾ, ਸਭ ਤੋਂ ਵੱਡੀ ਗੱਲ।
ਫਿਰ ਉਨੀ ਵਾਰੀ ਪੈਸੇ ਗਏ ਨੇ, ਬੜਾ ਪੈਸਾ ਤੁਹਾਡੇ ਕੋਲ ਫਿਰ। ਹੂੰ।
ਤੇ ਇੱਥੋਂ ਤਾਂ ਚਲੋ ਮੈਂ ਬਚਦੀ ਆ ਰਹੀ ਹਾਂ ਇਹਨਾਂ ਸਭ ਚੀਜ਼ਾਂ ਤੋਂ, ਬਟ ਇਹ ਚੀਜ਼ ਹੈ ਹੁਣ ਕਿ ਜਿਹੜੇ ਹੁਣ ਲੋਕ ਨੇ ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਹੈ ਕਿ ਇਹ ਵਾਰ-ਵਾਰ ਜਿਹੜੇ ਮੈਸੇਜ ਭੇਜਦੇ ਨੇ ਫਰਾਡ ਹੀ ਹੈ।
ਹੂੰ। ਹੂੰ। ਹੂੰ।
ਤਾਂ ਕਿਤੇ ਨਾ ਕਿਤੇ KBC ਦਾ ਤਾਂ ਹੁਣ ਇੱਥੇ ਪੱਤਾ ਹੀ ਸਾਫ਼ ਹੋ ਗਿਆ ਹੈ, ਮੈਂ ਕਹਿ ਸਕਦੀ ਹਾਂ ਇੱਥੇ।
ਹੂੰ। ਹੂੰ। ਕਈ ਵਾਰੀ ਹੁੰਦਾ ਕਿ ਅਗਲਾ ਕਹਿੰਦਾ ਕਿ ਤੁਹਾਡੀ ਜੀ ਗੱਡੀ ਨਿਕਲੀ ਹੈ ਜੀ, ਸਕਾਰਪੀਓ ਨਿਕਲੀ ਹੈ ਜਾਂ ਸਫਾਰੀ ਨਿਕਲੀ ਹੈ, ਜੇ ਤੁਸੀਂ ਚਾਹੋ ਤਾਂ ਉਨੇ ਪੈਸੇ ਵੀ ਤੁਸੀਂ ਲੈ ਸਕਦੇ ਹੋ, ਪਰ ਤੁਸੀਂ ਪਹਿਲਾਂ ਇੰਨੇ ਪੈਸੇ ਸਾਡੇ ਅਕਾਊਂਟ 'ਚ ਜਮ੍ਹਾਂ ਕਰਾ।
ਹੂੰ। ਹਾਂਜੀ। ਹੂੰ। ਹੂੰ। ਅਕਾਊਂਟ 'ਚ ਜਮ੍ਹਾਂ ਕਰਵਾਓ, ਜੀ ਬਿਲਕੁਲ।
ਇਹੋ ਜਿਹੇ ਕ੍ਰਾਈਮ ਵੀ ਹੋ ਰਹੇ ਨੇ।
ਹਾਂਜੀ, ਤੇ ਦੇਖੋ ਜਿਹੜਾ ਸਾਈਬਰ ਕ੍ਰਾਈਮ ਹੈ ਸਰ, ਉਹ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ।
ਹੂੰ।
ਤੇ ਇੱਥੇ ਮੈਂ ਦੱਸਣਾ ਚਾਹਾਂਗੀ ਕਿ ਦੇਖੋ ਸਾਈਬਰ ਕ੍ਰਾਈਮ ਜਿਹੜੇ ਨੇ ਦਿਨ ਪਰ ਦਿਨ ਇੰਨੇ ਵੱਧ ਹੀ ਰਹੇ ਨੇ।
ਹੂੰ।
ਤੇ ਮੇਰੀ ਕਿਸੇ ਦੇ ਨਾਲ ਗੱਲ ਹੋਈ ਸੀ ਸਰ ਇੱਥੇ, ਉਹ ਮੈਨੂੰ ਦੱਸ ਰਹੇ ਸੀ ਸਾਈਬਰ ਸੈੱਲ ਤੋਂ ਹੀ ਉਹ ਜਿਹੜੇ ਸਰ ਨੇ ਉਹਨਾਂ ਦਾ ਫੋਨ ਆਇਆ ਸੀ, ਤੇ ਮੇਰਾ ਕੁਛ ਉਹਨਾਂ ਨਾਲ ਸੀਗਾ, ਤੇ ਕੋਈ ਗੱਲ ਸੀਗੀ ਸਾਈਬਰ ਕ੍ਰਾਈਮ ਦੀ ਹੀ, ਮੇਰੇ ਕੋਲ ਕੋਈ ਕੁੜੀ ਆਈ ਸੀ ਤਾਂ ਉਹਦੇ ਨਾਲ ਇੱਥੇ ਜਿਹੜੀ ਠੱਗੀ ਹੈ ਉਹ ਵੱਜੀ ਸੀ।
ਹੂੰ। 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 ਹੂੰ।
ਤਾਂ ਉਹ ਵੀ ਕਹਿ ਰਹੇ ਸੀ ਸਰ ਉੱਥੇ ਸਾਈਬਰ ਸੈੱਲ ਵਾਲੇ ਕਿ ਇੱਕ ਉਹਨਾਂ ਕੋਲ ਮਾਮਲਾ ਅਜਿਹਾ ਨਿਕਲ ਕੇ ਸਾਹਮਣੇ ਆਇਆ ਸੀ ਕਿ ਇੱਕ ਕੁੜੀ ਨੇ ਸਿਰਫ 19,000 ਦਾ ਸੂਟ ਲੈਣਾ ਸੀ, ਤੇ ਸੂਟ ਦੀ ਜਿਹੜੀ ਉਹਨੇ ਪੇਮੈਂਟ ਹੈ 19,000 ਕਿਸੇ Instagram app ਤੇ ਜਾਂ ਪਤਾ ਨਹੀਂ Facebook app ਤੇ ਕਰਤੀ, ਤੇ ਉਸ ਤੋਂ ਬਾਅਦ ਉਹ ਅਚਾਨਕ ਬਲੌਕ ਹੋ ਜਾਂਦੀ ਹੈ ਉੱਥੋਂ।
ਹੂੰ। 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 ਹੂੰ।
ਤਾਂ ਮੈਂ ਇਹ ਵੀ ਦੱਸਣਾ ਚਾਹਾਂਗੀ ਜਿਹੜੇ ਆਪਣੇ ਦਰਸ਼ਕ ਨੇ, ਇਹਨਾਂ ਦੇ ਵਿੱਚ ਬਹੁਤ ਜਿਹੜੀ ਔਰਤਾਂ ਵੀ ਆਪਾਂ ਨੂੰ ਦੇਖਦੀਆਂ ਨੇ ਕਿ ਇੱਦਾਂ ਜਿਹੜੇ ਬਿਊਟੀ ਦੇ ਪ੍ਰੋਡਕਟ ਲੈਂਦੀਆਂ ਨੇ ਜਾਂ ਸੂਟ ਵਗੈਰਾ ਦੇਖਦੀਆਂ ਨੇ, ਇਹ ਔਨਲਾਈਨ ਜਿਹੜੀ ਸਾਈਟਸ ਨੇ, ਜਿਹੜੀ ਅਵੇਲੇਬਲ ਸਾਈਟਸ ਨੇ, ਉਹਨਾਂ ਤੋਂ ਮੰਗਵਾ ਸਕਦੇ ਆ, ਬਟ ਇੱਦਾਂ Instagram ਤੇ ਜਾਂ Facebook ਤੇ ਇਹ ਚੀਜ਼ਾਂ ਇੱਥੇ ਫਰਾਡ ਹੁੰਦੀਆਂ ਨੇ ਕਿਤੇ ਨਾ ਕਿਤੇ।
ਹੂੰ। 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 ਜੀ।
ਜੀ।
ਨਾਲੇ ਕਿਤੇ ਨਾ ਕਿਤੇ ਹੁਣ ਤਾਂ ਇਹ ਵੀ ਚੀਜ਼ ਹੈ ਵੀ ਕੈਸ਼ ਔਨ ਡਿਲੀਵਰੀ ਕਰਨੀ ਹੈ।
ਕੈਸ਼ ਔਨ ਡਿਲੀਵਰੀ ਜੀ।
ਤੁਸੀਂ ਕੈਸ਼ ਔਨ ਡਿਲੀਵਰੀ ਕਰੋ, ਜ਼ਿਆਦਾ ਬਿਹਤਰ ਹੈਗੀ ਹੈ। ਜੇ ਤੁਸੀਂ ਪਹਿਲਾਂ ਪੇਮੈਂਟ ਪਾ ਦਿੰਦੇ ਹੋ, ਫਿਰ ਤਾਂ ਚਾਂਸ ਹੀ ਖਤਮ ਹੋ ਜਾਂਦੇ।
ਹਾਂਜੀ, ਕਿਉਂਕਿ ਦੇਖੋ ਪਹਿਲਾ ਸਟੈਪ ਸਰ ਆਪਣੇ ਵੱਲੋਂ ਹੀ ਹੁੰਦਾ ਹਮੇਸ਼ਾ।
ਜੀ ਜੀ ਜੀ
ਆਪਣੇ ਨਾਲ ਫਰਾਡ ਹੋਣਾ, ਇਟ ਮੀਨਸ ਇਹ ਪਹਿਲਾ ਸਟੈਪ ਆਪਣਾ ਹੈ ਕਿ ਆਪਾਂ ਕਿੰਨੇ ਕੁ ਜ਼ਿਆਦਾ ਇੱਥੇ ਸਤਰਕ ਹਾਂ।
ਜੀ। ਹੁਣ ਜਿੱਥੇ ਰਹਿ ਗਿਆ ਗੱਲ ਕਿ ਬਿਨਾਂ OTP ਤੋਂ ਧੋਖਾਧੜੀਆਂ ਹੋ ਰਹੀਆਂ ਨੇ, ਉਹਦਾ ਸਿੱਧੇ ਤੌਰ ਦੇ ਉੱਪਰ ਇਹੀ ਇਫੈਕਟ ਹੈਗਾ ਕਿ ਤੁਹਾਡਾ ਜਿਹੜਾ ਬਾਇਓਮੈਟ੍ਰਿਕ ਸਿਸਟਮ ਹੈਗਾ, ਤੁਹਾਡੇ ਅੰਗੂਠਿਆਂ ਦੇ ਜਿਹੜੇ ਨਿਸ਼ਾਨ ਹੈਗੇ, ਥੰਮ ਹੈਗੇ ਨੇ, ਉਹ ਕਿਤੇ ਨਾ ਕਿਤੇ ਤੁਹਾਡੇ ਚੋਰੀ ਹੋ ਰਹੇ ਨੇ।
ਜੀ। ਹੂੰ ਹੂੰ ਜੀ। ਨਿਸ਼ਾਨ ਨੇ।
ਜਿਵੇਂ ਪਹਿਲਾਂ ਡਾਟਾ ਚੋਰੀ ਹੁੰਦਾ ਸੀ ਤੁਹਾਡੇ ਕੋਲ, ਤੁਸੀਂ ਦੇਖਿਆ ਹੋਣਾ ਵੀ ਤੁਹਾਡੇ ਕੋਲ ਫੋਨ ਆ ਜਾਂਦੇ ਸੀਗੇ ਅਲੱਗ-ਅਲੱਗ ਕੰਪਨੀਆਂ ਦੇ ਵੀ ਤੁਹਾਡੇ ਆਹ ਚੀਜ਼ ਆ ਜੀ, ਉੱਦਾਂ ਜੀ, ਤੁਸੀਂ ਆ ਜਾਓ ਜੀ, ਫਰੋਡ ਕਾਲਸ ਜਿਹਨੂੰ ਕਹਿੰਦੇ ਨੇ।
ਹੂੰ ਜੀ। ਹੂੰ ਹੂੰ ਜੀ।
ਉਹ ਤੁਹਾਡਾ ਡਾਟਾ ਜਿਹੜਾ ਹੈਗਾ ਕਿਤੇ ਨਾ ਕਿਤੇ ਚਲਾ ਜਾਂਦਾ, ਕਿਸੇ ਤਰੀਕੇ ਨਾਲ ਚਲਾ ਜਾਂਦਾ।
ਹੂੰ ਹੂੰ
ਤੁਹਾਡੇ ਫੋਨ ਕਿਸੇ ਦਾ ਨੰਬਰ ਨੋਟ ਕਰ ਲਿਆ, ਜਿਹਦੇ ਤੁਸੀਂ ਬਿੱਲ ਭਰਾਉਣ ਗਏ, ਉਹਨਾਂ ਦਾ ਮਤਲਬ ਉਹ ਡਾਟੇ ਜਿਹੜੇ ਉਹ ਅੱਗੇ ਵਿਕ ਜਾਂਦੇ ਨੇ।
ਹਾਂਜੀ। ਹੂੰ ਜੀ ਬਿਲਕੁਲ, ਜਿਵੇਂ ਤੁਸੀਂ ਫਿੰਗਰਪ੍ਰਿੰਟਸ ਦੀ ਗੱਲ ਕਰ ਰਹੇ ਹੋ ਸਰ, ਆਪਾਂ ਫੋਨ ਚਲਾ ਰਹੇ ਹਾਂ ਇਸ ਸਮੇਂ, ਦੇਖੋ ਆਪਣਾ ਫੋਨ ਤੇ ਆਪਣਾ ਫਿੰਗਰਪ੍ਰਿੰਟ ਜਾ ਰਿਹਾ ਹੈ।
ਜੀ। ਹੂੰ। ਜੀ। ਇਹ ਵੀ ਫਿੰਗਰ ਟੱਚ ਨੇ। ਜੀ।
ਇਸ ਚੀਜ਼ ਨੂੰ ਵੀ ਉਹ ਜਿਹੜੇ ਸਾਈਬਰ ਕ੍ਰਿਮੀਨਲਸ ਨੇ ਉਹ ਇਸ ਦਾ ਬਹੁਤ ਫਾਇਦਾ ਚੱਕ ਸਕਦੇ ਨੇ।
ਹੂੰ। ਇਹਦੇ ਨਾਲ ਜ਼ਿਆਦਾ ਪਤਾ ਕੀ, ਇਹਦੇ ਨਾਲੋਂ ਜ਼ਿਆਦਾ ਇਹ ਹੋਗਾ ਕਿ ਤੁਹਾਡਾ ਜਿਹੜਾ ਆਧਾਰ ਕਾਰਡ ਜਿਹੜਾ ਹੈਗਾ ਹਰੇਕ ਜਗ੍ਹਾ ਤੇ ਯੂਜ਼ ਹੋ ਰਿਹਾ, ਆਧਾਰ ਕਾਰਡ ਦੇ ਨਾਲ ਤੁਹਾਡੇ ਬਾਇਓਮੈਟ੍ਰਿਕ ਵੀ ਜਾਰੀ ਹੈ।
ਜੇਕਰ ਆਪਾਂ ਹੂੰ ਜੀ ਜਾਰੀ ਹੈ ਜੀ, ਬਿਲਕੁਲ।
ਉਹ ਡਾਟੇ ਜਿਹੜੇ ਆਧਾਰ ਕਾਰਡ ਦੇ ਡਾਟੇ ਨੇ, ਉਹ ਇੱਦਾਂ ਹੀ ਇਕੱਠੀ ਕਰਕੇ ਫਿਰ ਤੁਹਾਡੇ ਨਾਲ ਜਿਹੜੀ ਧੋਖਾਧੜੀ ਕਰ ਰਹੇ ਹੋ ਰਿਹਾ।
ਹੂੰ ਇਕੱਠੇ ਕਰਕੇ ਉਹਨਾਂ ਦੇ ਥਰੂ ਹੀ ਜਿਹੜਾ ਕ੍ਰਾਈਮ ਹੈ ਉਹ ਹੋ ਰਿਹਾ ਜੀ। ਬਿਲਕੁਲ, ਇਹ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਥਰੂ ਹੀ ਇਹ ਜਿਹੜਾ ਕ੍ਰਾਈਮ ਹੈ ਇਹ ਹੋ ਰਿਹਾ।
ਜੀ। ਇਹ ਹੋ ਰਿਹਾ।
ਤੇ ਮੈਨੂੰ ਲੱਗਦਾ ਕਿ ਇਸ ਤੇ ਜਿਹੜਾ ਬਹੁਤ ਲੋਕਾਂ ਨੂੰ ਵੀ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਦੇਖੋ ਉਹੀ ਗੱਲ ਆ ਗਈ ਫਿਰ ਘੁੰਮ ਫਿਰ ਕੇ ਕਿ ਪਹਿਲਾ ਸਟੈਪ ਆਪਣਾ ਹੀ ਹੈ ਕਿ ਆਪਾਂ ਕਿੰਨੇ ਕੁ ਜਾਗਰੂਕ ਹਾਂ।
ਬਿਲਕੁਲ। ਆਪਣੇ ਬਿਲਕੁਲ ਸਤਰਕ ਰਹਿਣ ਦੀ ਲੋੜ ਹੈਗੀ ਹੈ।
ਹੂੰ
ਅਸੀਂ ਈਜ਼ੀਲੀ ਹਰੇਕ ਚੀਜ਼ ਨੂੰ ਐਕਸੈਪਟ ਕਰ ਲੈਂਦੇ ਹਾਂ, ਲੇਕਿਨ ਉਹਦੇ ਬਾਰੇ ਪੜ੍ਹਨਾ ਚਾਹੀਦਾ ਹੈਗਾ।
ਜੀ। ਹੂੰ
ਛੋਟੀ ਜਿਹੀ ਲਾਪਰਵਾਹੀ ਤੋਂ, ਛੋਟੀ ਜਿਹੀ ਜਲਦਬਾਜ਼ੀ ਜਿਹੜੀ ਹੈ, ਵੱਡਾ ਸਾਡੇ ਨਾਲ ਜਿਹੜਾ ਹੈਗਾ ਕੋਈ ਘਟਨਾ ਵਾਪਰ ਸਕਦੀ ਹੈਗੀ ਹੈ ਜਾਂ ਵੱਡਾ ਸਾਨੂੰ ਘਾਟਾ ਪੈ ਸਕਦਾ ਹੈਗਾ।
ਹਾਂਜੀ। ਹੂੰ ਹੂੰ
ਇਹੀ ਸਾਰਾ ਕੁਝ ਜਿਹੜਾ ਹੈਗਾ ਹੁਣ ਸਾਹਮਣੇ ਹੋ ਰਿਹਾ। ਹੁਣ ਬਿਨਾਂ OTP ਤੋਂ ਜਿਹੜੇ ਹੈਗੇ ਨੇ ਧੋਖਾਧੜੀਆਂ ਦੇਖਣ ਨੂੰ ਸਾਹਮਣੇ ਆ ਰਹੀਆਂ।
ਹੂੰ ਜੀ।
ਪਿੱਛੇ ਜੇ ਮੈਂ ਇੱਕ ਖਬਰ ਦੇਖ ਰਿਹਾ ਸੀ, ਉਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਤੁਸੀਂ ਬਲੂਟੁੱਥ ਯੂਜ਼ ਕਰਦੇ ਹੋ ਈਅਰਫੋਨ ਵਾਸਤੇ, ਉਹ ਵੀ ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਵੀ ਤੁਹਾਡੇ ਜਿਹੜੇ ਬੈਂਕ 'ਚੋਂ ਪੈਸੇ ਨਿਕਲ ਸਕਦੇ ਨੇ, ਕਿਉਂਕਿ ਜ਼ਿਆਦਾਤਰ ਦਿੱਲੀ, ਮੁੰਬਈ ਵਰਗੇ ਜਿਹੜੇ ਮੈਟਰੋ ਸਿਟੀਜ਼ ਹੈਗੀਆਂ ਨੇ, ਉਹਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਸੀਗੀ ਕਿ ਟ੍ਰੇਨ 'ਚ ਤੁਸੀਂ ਜਾ ਰਹੇ ਹੋ, ਤੁਹਾਡਾ ਬਲੂਟੁੱਥ ਔਨ ਹੈ, ਤਾਂ ਉਹਨੇ ਆਪਣੇ ਮੋਬਾਈਲ 'ਚ ਕਿਸੇ ਦੂਜੇ ਨੂੰ ਅਟੈਚ ਕੀਤਾ ਅਤੇ ਉਹਦੇ ਥਰੂ ਤੁਹਾਡਾ ਜਿਹੜੇ ਸਾਰੀ ਬੈਂਕ ਦੀ ਡਿਟੇਲ ਜਿਹੜੀ ਹੈਗੀ ਆ, ਉਹ ਆਪਣੇ 'ਚ ਟ੍ਰਾਂਸਫਰ ਕਰ ਲਈ।
ਹੂੰ ਈਅਰਫੋਨਸ ਜੀ। ਹੂੰ ਹੂੰ ਜੀ। ਅਟੈਚ ਕੀਤਾ। ਜੀ ਬਿਲਕੁਲ, ਜਿੱਥੇ ਦੇਖੋ ਟੈਕਨੋਲੋਜੀਜ਼ ਸਰ ਆਪਾਂ ਨੂੰ।
ਜੀ। ਹੁੰਦਾ ਕੀ ਹੈ, ਜਦੋਂ ਆਪਾਂ ਬਲੂਟੁੱਥ ਨੂੰ ਮੰਨਦੇ ਹਾਂ ਵੀ ਕੋਈ ਹੋਰ ਨਵਾਂ ਪੇਅਰ ਹੁੰਦਾ, ਤਾਂ ਤੁਹਾਨੂੰ ਪੁੱਛਦਾ ਕਿ ਨੇ ਐਕਸੈਪਟ ਕਰ ਲਈ ਜਾਂ ਕੁਛ ਹੋਰ।
ਹੂੰ ਹੂੰ ਜੀ।
ਅਸੀਂ ਫਟਾਫਟ ਜਲਦਬਾਜ਼ੀ ਦੇਖ ਕੇ ਜ਼ਿਆਦਾ ਕੁਛ ਆਇਆ, ਯੈਸ ਕਰ ਦਿਓ, ਜਿਵੇਂ ਓਕੇ WhatsApp ਆਇਆ, ਚਲੋ ਓਕੇ ਕਰ ਦਿਓ, ਫਿਰ ਓਕੇ ਕਰ ਦਿਓ, ਉਹ ਓਕੇ ਕਰਤਾ, ਤੁਸੀਂ ਓਕੇ ਕਰਤਾ, ਪਰ ਇਹ ਨਹੀਂ ਦੇਖਿਆ ਕਿਸ ਚੀਜ਼ ਨੂੰ ਓਕੇ ਕੀਤਾ ਅਤੇ ਤੁਸੀਂ ਫਿਰ ਰਗੜੇ ਗਏ।
ਹੂੰ ਓਕੇ ਕਰਤਾ। ਹੂੰ ਜੀ ਬਿਲਕੁਲ। ਇੱਥੇ ਆਪਾਂ ਨੂੰ ਬਹੁਤ ਜ਼ਿਆਦਾ ਸਤਰਕ ਹੋਣ ਦੀ ਜ਼ਰੂਰਤ ਹੈ।
ਜੀ।
ਤੇ ਥਰਡਲੀ ਗੱਲ ਸਰ ਇਹ ਹੈ ਕਿ ਦੇਖੋ ਟੈਕਨੋਲੋਜੀ ਹੈ, ਵਧੀਆ ਟੈਕਨੋਲੋਜੀ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਸਮੇਂ ਦੇ ਨਾਲ ਨਾਲ ਅੱਗੇ ਵਧਣਾ ਬਹੁਤ ਜ਼ਰੂਰੀ ਹੈ, ਪਰ ਇੱਥੇ ਟੈਕਨੋਲੋਜੀਜ਼ ਦਾ ਸਹੀ ਇਸਤੇਮਾਲ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ ਉਹੀ ਕਹਿ ਰਹੇ ਹਾਂ ਜੀ, ਡਿਜੀਟਲ ਇੰਡੀਆ ਹੋ ਗਿਆ, ਪਰ ਡਿਜੀਟਲ ਦੇ ਨਾਲ ਨਾਲ ਕ੍ਰਾਈਮ ਵੀ ਡਿਜੀਟਲ ਹੋ ਗਿਆ, ਤਾਂ ਥੋੜ੍ਹਾ ਜਿਹਾ ਸਾਨੂੰ ਬਚਣਾ ਪਏਗਾ।
ਜੀ। ਕ੍ਰਾਈਮ ਵੀ ਡਿਜੀਟਲ।
ਡਿਜੀਟਲੀ ਤਰੀਕੇ ਨੂੰ ਇਸਤੇਮਾਲ ਕਰਨ ਵਾਸਤੇ ਬਹੁਤ ਇਹਤਿਆਤ ਦੀ ਜ਼ਰੂਰਤ ਹੁੰਦੀ ਹੈਗੀ ਹੈ। ਸਾਨੂੰ ਲੱਗਦਾ ਬੜਾ ਈਜ਼ੀ ਹੈ ਵੀ ਅਸੀਂ ਆਹ ਮਾਨਸ਼ੋ USA ਬੈਠੀ ਇੱਥੋਂ ਮੈਂ ਭੇਜ ਤੇ ਪੈਸੇ USA ਚਲੇ ਗਏ, USA ਮਾਨਸ਼ੋ ਤੋਂ ਮੰਗਾ ਲਏ, ਆ ਗਏ।
ਜੀ। ਹੂੰ
ਪਰ ਉਹਨੂੰ ਸਤਰਕ ਹੋਣਾ ਜ਼ਰੂਰੀ, ਜੇ ਇੱਕ ਅੱਖਰ ਵੀ ਅੱਗੇ ਪਿੱਛੇ ਹੋ ਗਿਆ ਜਾਂ ਇੱਕ ਕਮਾਂਡ ਵੀ ਅੱਗੇ ਪਿੱਛੇ ਹੋ ਗਈ ਤਾਂ ਕਿਤੇ ਤੋਂ ਕਿਤੇ ਹੋ ਸਕਦਾ ਕੰਮ।
ਹੂੰ ਜੀ। ਹਾਂਜੀ, ਬਿਲਕੁਲ। ਤੇ ਦੇਖੋ, ਜੇਕਰ ਇਦਾਂ ਹੀ ਕ੍ਰਾਈਮ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਵੀ ਦੇਖੋ, ਸਾਈਬਰ ਸੈਲਸ ਦੇ ਵਿੱਚ ਵੀ ਸਰ ਜਿੰਨੇ ਕੇਸ ਜਾਂਦੇ ਨੇ, ਇਹ ਵੀ ਕਹਿੰਦੇ ਨੇ ਕਿ 48 ਹਾਰਸ ਦੇ ਵਿੱਚ ਤੁਹਾਡਾ ਪੈਸਾ ਜਿਹੜਾ ਉਹ ਵਾਪਿਸ ਆ ਜਾਏਗਾ, ਪਰ ਜਿਨ੍ਹਾਂ ਦਾ ਪੈਸਾ 2 ਦਿਨ ਹੋ ਗਏ, ਜ਼ਿਆਦਾ ਦਿਨ ਹੋ ਗਏ, ਉਹ ਫਿਰ ਸੰਭਾਵਨਾ ਨਹੀਂ ਹੈ।
ਹੂੰ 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 ਉਸ ਤੋਂ ਜ਼ਿਆਦਾ ਟਾਈਮ ਹੋ ਗਿਆ, ਉਹ ਫਿਰ ਚਾਂਸ ਨਹੀਂ ਬਣਦਾ ਹੈਗਾ।
ਪੈਸਾ ਭਾਵੇਂ 1 ਲੱਖ ਹੋ, 2 ਲੱਖ ਹੋ, 3 ਲੱਖ ਹੋ, ਜਿੰਨਾ ਮਰਜ਼ੀ ਹੋਵੇ।
ਜੀ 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 ਬਿਲਕੁਲ, ਸਾਈਬਰ ਵਾਲੇ ਵੀ ਇਸ ਚੀਜ਼ ਤੇ ਬਿਲਕੁਲ ਕਲੀਅਰ ਨਹੀਂ ਹੁੰਦੇ।
ਹੂੰ ਹੂੰ ਜੀ।
ਤੁਸੀਂ ਕਦੇ ਕੰਪਲੇਂਟ ਕਰਾ ਕੇ ਦੇਖਿਓ ਵੀ ਉਹ ਜੇ ਤੁਹਾਨੂੰ ਸ਼ੋਰ ਕਰ ਦੇਣ ਵੀ ਤੁਹਾਡਾ ਹੋ ਜਾਏਗਾ, ਸ਼ੋਰ ਉਹ ਕਦੇ ਵੀ ਨਹੀਂ ਕਰਦੇ, ਕਿਉਂਕਿ ਇਹਦੇ 'ਚ ਹੁੰਦਾ ਨਹੀਂ ਹੈਗਾ।
ਹੂੰ ਜੀ, ਬਿਲਕੁਲ। ਸ਼ੋਰ ਉਹ ਕਦੇ ਨਹੀਂ ਕਰਦੇ।
ਕਿਉਂਕਿ ਅਸੀਂ ਕਈ ਵਾਰ ਦੇਖਿਆ ਕਿ ਜਦੋਂ ਕਿਸੇ ਤੋਂ ਫੇਕ ਕਾਲਸ ਆਉਂਦੀਆਂ ਹੈਗੀਆਂ ਨੇ, ਕਈ ਵਾਰ ਕਾਲਸ ਆਉਂਦੀਆਂ ਕਿ ਤੁਸੀਂ ਫਟਾਫਟ ਇੰਨਾ ਪੈਸਾ ਜਮ੍ਹਾਂ ਕਰਾ ਦਿਓ, ਤੁਹਾਡਾ ਬੰਦਾ ਇੱਥੇ ਬੈਠਾ ਹੈਗਾ।
ਹੂੰ ਹੂੰ ਹੂੰ
ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਫਰੋਡ ਕਰ ਰਿਹਾ। ਆਪਾਂ ਨੂੰ ਅੱਗੋਂ ਕਹਿੰਦੇ ਤੂੰ ਫਰੋਡ ਕਰ ਰਿਹਾ, ਗਲਤ ਗੱਲ ਕਰ ਰਿਹਾ।
ਹੂੰ
ਉਹ ਅੱਗੇ ਤੋਂ ਆਕੜ ਕੇ ਤੁਹਾਨੂੰ ਗਾਲਾਂ ਵੀ ਕੱਢ ਦਿੰਦਾ।
ਹਾਂਜੀ, ਬਿਲਕੁਲ।
ਉਹਨੂੰ ਇਹ ਪਰਵਾਹ ਨਹੀਂ ਹੁੰਦੀ ਵੀ ਮੇਰਾ ਨੰਬਰ ਤੁਹਾਡੇ ਕੋਲ ਚਲਾ ਗਿਆ।
ਹੂੰ
ਯਾਨੀ ਕਿ it means ਇੰਨੇ ਕੁ ਸਟਰੋਂਗ ਨੈਟਵਰਕ ਬਣਾਈ ਬੈਠੇ ਨੇ, ਉਹ ਆਪਣਾ ਨੰਬਰ ਆਪਣਾ ਜਿਹੜਾ ਹੈ ਉਹਨੂੰ ਵੀ ਅਨਡਿਸਪਲੇ ਕੀਤੇ ਬਿਨਾਂ ਆਪਣਾ ਕੰਮ ਕਰੀ ਜਾਂਦੇ ਨੇ ਵੀ ਮੇਰੀ ਲੋਕੇਸ਼ਨ ਨਿਕਲ ਜੂ, ਕੁਛ ਹੋ ਜੂ, ਉਹਨੂੰ ਕੋਈ ਪਰਵਾਹ ਨਹੀਂ ਹੈਗੀ।
ਜੀ। ਹੂੰ
ਉਹਨਾਂ ਨੇ ਕਈ ਕਈ ਤਰੀਕੇ ਦੇ ਸਿਮ ਲਿੱਤੇ ਹੁੰਦੇ ਨੇ, ਕਿਤੇ ਕਿਤੇ ਦੀ ਲੋਕੇਸ਼ਨਾਂ ਹੁੰਦੀਆਂ।
ਤੇ ਅੱਜ ਕੱਲ੍ਹ ਸਰ ਦੇਖੋ, ਇੰਨੇ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਸਾਈਬਰ ਕ੍ਰਿਮੀਨਲਸ ਜਿਹੜੇ ਨੇ ਇੰਨੇ ਅਪਡੇਟ ਨੇ, ਇੰਨੇ ਜ਼ਿਆਦਾ, ਜਿਵੇਂ ਨੰਬਰ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਾ ਕਿ ਨੰਬਰ ਨੂੰ ਆਪਾਂ ਟਰੇਸ ਕਰਵਾ ਲਾਂਗੇ, ਨੰਬਰ ਤਾਂ ਹੈ ਆਪਣੇ ਕੋਲ, ਆਪਾਂ ਇਸ ਦੀ ਜਾਂਚ ਕਰਵਾ ਲਾਂਗੇ।
ਜੀ। ਹੂੰ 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 ਹੂੰ
ਕੁਝ ਕੁ ਅਜਿਹੇ ਐਪ ਨੇ ਜਿਨ੍ਹਾਂ ਉੱਤੇ ਨੰਬਰ ਦੀ ਵੀ ਜ਼ਰੂਰਤ ਨਹੀਂ ਪੈਂਦੀ।
ਮੈਂ ਤੁਹਾਨੂੰ ਦੱਸਦਾ ਕਿ ਮੇਰੇ ਆਪਣੇ ਘਰ ਚੋਂ ਬੱਚਾ ਪੁਲਿਸ ਮਹਿਕਮੇ 'ਚ ਕੰਮ ਕਰਦਾ ਹੈ ਤੇ ਉਹ ਇਸੇ ਚੀਜ਼ ਦੇ ਉੱਪਰ ਕੰਮ ਕਰਦਾ।
ਹੂੰ ਜੀ। ਹੂੰ
ਉਹ ਕਹਿੰਦਾ ਸੀਗਾ ਵੀ ਐਦਾਂ ਹੁੰਦਾ ਹੈ ਕਿ ਇਹ ਇੱਕ ਐਪ ਹੈ, ਉਸ ਐਪ ਤੇ ਨੰਬਰ ਤੁਹਾਡਾ ਹੋਏਗਾ, ਕਾਲ ਮੈਂ ਕਰਾਂਗਾ, ਤੁਹਾਨੂੰ ਪਤਾ ਵੀ ਨਹੀਂ ਤੁਹਾਡੇ ਨੰਬਰ ਤੇ ਕਾਲ ਜਾਊਗੀ।
ਹੂੰ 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 ਕਾਲ ਜਾ ਰਹੀ ਹੈ ਜੀ।
ਨੰਬਰ ਮੈਂ ਕਿਸੇ ਦੇ ਨੰਬਰ ਤੋਂ ਵੀ ਫੋਨ ਕਰ ਸਕਦਾ, ਪਰ ਉਹ ਉਸ ਐਪ 'ਚ 2 ਮਿੰਟ ਤੋਂ ਉੱਪਰ ਗੱਲ ਨਹੀਂ ਹੁੰਦੀ ਹੈਗੀ।
ਹੂੰ ਹੂੰ
ਯਾਨੀ 2 ਮਿੰਟ ਦੇ ਵਿੱਚ ਵਿੱਚ ਤੁਸੀਂ ਕਿਸੇ ਤਰ੍ਹਾਂ ਦੀ ਵੀ ਗੱਲ ਕਰ ਲਓ ਕਿਸੇ ਦੇ ਵੀ ਨੰਬਰ ਤੋਂ, ਬਸ ਉਸ ਦੇ ਨੰਬਰ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ।
ਜੀ। ਹੂੰ
ਉਹ ਨੰਬਰ ਉਸ ਐਪ ਦੇ ਉੱਪਰ ਫੀਡ ਹੁੰਦਾ ਤੇ ਤੁਸੀਂ ਕਾਲ ਕਰੋਗੇ ਆਪਣੇ ਫੋਨ ਤੋਂ, ਪਰ ਨੰਬਰ ਤੁਹਾਡਾ ਜਾਊਗਾ।
ਹੂੰ ਹਾਂਜੀ, ਬਿਲਕੁਲ।
ਇੱਦਾਂ ਦੀ ਵੀ ਐਪ ਹੈਗੀ ਹੈ।
ਹਾਂਜੀ, ਅਜਿਹੇ ਵੀ ਬਹੁਤ ਐਪ ਨੇ। ਤੇ ਦੇਖੋ, ਟੈਕਨੋਲੋਜੀਜ਼ ਦੇ ਵਾਧੇ ਬਹੁਤ ਸਾਰੇ ਐਪਸ ਅਜਿਹੇ ਵੀ ਨੇ ਸਰ, ਜਿਹੜੇ ਇੱਥੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ, ਜਿਨ੍ਹਾਂ ਦੇ ਵਿੱਚ ਜਿਹੜੇ ਨੰਬਰ ਨੇ, ਨੰਬਰ ਇੱਥੇ ਬਿਲਕੁਲ ਵੀ ਪਤਾ ਨਹੀਂ ਲੱਗੇਗਾ।
ਹੂੰ
ਕੋਈ ਵੀ ਐਪ ਜਿਹੜਾ ਹੈ ਇੱਥੇ, ਇਹਨਾਂ ਐਪਸ ਦੇ ਵਿੱਚ ਸਰ ਨੰਬਰ ਹੀ ਨਹੀਂ ਜਾਏਗਾ। ਤਾਂ ਇੱਥੇ ਕਹਿ ਸਕਦੇ ਹਾਂ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਬਹੁਤ ਜਿਹੜੇ ਅਜਿਹੇ ਨੰਬਰ ਨੇ, ਇਹ ਜਿਹੜੇ ਨੰਬਰ ਨੇ, ਕਿਤੇ ਨਾ ਕਿਤੇ ਤੁਹਾਨੂੰ ਵੀ ਇੱਥੇ ਸਤਰਕ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਜੀ।
ਕਿਤੇ ਤੁਹਾਡਾ ਨੰਬਰ ਤਾਂ ਸਾਈਬਰ ਕ੍ਰਿਮੀਨਲਸ ਇੱਥੇ ਯੂਜ਼ ਤਾਂ ਨਹੀਂ ਕਰ ਰਹੇ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਇੱਥੇ ਜਿਹੜੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।
ਹੂੰ ਬਿਲਕੁਲ ਕਰਨਾ ਪੈ ਸਕਦਾ ਹੈਗਾ ਜੀ, ਪਰ ਇਹਦੇ 'ਚ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜਾ ਸਾਰਾ ਕੁਝ ਹੈਗਾ, ਜੇਕਰ ਅਸੀਂ ਸਤਰਕ ਹੋ ਕੇ ਕਰੀਏ, ਤਰੀਕੇ ਨਾਲ ਕਰੀਏ, ਤਾਂ ਮੇਰੇ ਖਿਆਲ ਦੇ ਨਾਲ ਉਸ ਤੋਂ ਬਚਿਆ ਜਾ ਸਕਦਾ ਹੈਗਾ।
ਹੂੰ ਹੂੰ ਜੀ ਬਿਲਕੁਲ, ਤੇ ਇੱਥੇ ਬਹੁਤ ਜ਼ਰੂਰੀ ਹੈ ਲੋਕਾਂ ਦਾ ਵੀ ਸਤਰਕ ਰਹਿਣਾ, ਕਿਉਂਕਿ ਅੱਜ ਕੱਲ੍ਹ ਦੇਖੋ ਟੈਕਨੋਲੋਜੀ ਬਹੁਤ ਅੱਗੇ ਵਧ ਰਹੀ ਹੈ ਤੇ ਜਿਹੜੇ ਕ੍ਰਿਮੀਨਲਸ ਨੇ ਉਹ ਤਾਂ ਬਹੁਤ ਹੀ ਜ਼ਿਆਦਾ ਅਪਡੇਟ ਹੋ ਚੁੱਕੇ ਨੇ ਮੇਰੇ ਹਿਸਾਬ ਨਾਲ।
ਹੂੰ। ਜੀ ਬਿਲਕੁਲ।
ਜੀ।
ਜੇਕਰ ਤੁਹਾਨੂੰ ਨਾਲ ਵੀ ਕੋਈ ਇਹੋ ਜਿਹੀ ਧੋਖਾਧੜੀ ਹੋਈ ਹੈ, ਤੁਸੀਂ ਸਾਨੂੰ ਕਾਲ ਕਰ ਸਕਦੇ ਹੈਗੇ, ਦੱਸ ਸਕਦੇ ਹੋ। ਕਾਲ ਆਈ ਕਿਸੇ ਦੀ। ਹੈਲੋ,
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲ ਰਹੇ ਹੋ ਜੀ?
ਮੈਂ ਜੰਮੂ ਤੋਂ ਪ੍ਰੀਤ ਖਾਲਸਾ ਬੋਲ ਰਿਹਾ ਜੀ, Aone Punjabi ਦਾ ਪੱਤਰਕਾਰ।
ਕੀ ਹਾਲ ਨੇ ਜੀ? ਠੀਕ ਹੋ ਜੀ ਖਾਲਸਾ ਸਾਹਿਬ?
ਹਾਂਜੀ, ਚੜ੍ਹਦੀ ਕਲਾ ਜੀ।
ਖਾਲਸਾ ਸਾਹਿਬ, ਅੱਜ ਦਾ ਜਿਹੜਾ ਆਪਣਾ ਲਾਈਵ ਚੱਲ ਰਿਹਾ ਹੈਗਾ, ਉਹ ਇਹ ਲਾਈਵ ਹੈ ਕਿ ਬਿਨਾਂ OTP ਤੋਂ ਵੀ ਅੱਜ ਕੱਲ੍ਹ ਧੋਖਾਧੜੀਆਂ ਹੋ ਰਹੀਆਂ ਲੋਕਾਂ ਦੇ ਨਾਲ।
ਬਿਲਕੁਲ ਬਿਲਕੁਲ ਸਰ, ਇਹ ਬਿਨਾਂ OTP ਤੋਂ ਵੀ ਧੋਖਾਧੜੀਆਂ ਹੋ ਰਹੀਆਂ ਨੇ, ਤਾਂ ਲੋਕਾਂ ਨੂੰ ਚਾਹੀਦਾ ਸਤਰਕ ਹੋਣਾ। ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਖੁਦ ਕਾਲ ਆਈ ਸੀ।
ਜੀ
ਇਹ ਕਾਲ ਆਈ ਤਾਂ ਕਹਿਣ ਲੱਗਾ, ਭਾਈ ਏਦਾਂ ਕਿ ਤੁਸੀਂ ਲੋਨ ਲੈਣਾ ਵਾ? ਮੈਂ ਕਿਹਾ ਜੀ ਅਸੀਂ ਨਹੀਂ ਲੈਣਾ।
ਜੀ। ਹੂੰ।
ਫਿਰ ਕਹਿਣ ਲੱਗਾ, ਫਿਰ ਦੂਜੇ ਦਿਨ ਕਾਲ ਆ ਗਈ, ਕਹਿੰਦਾ ਜੀ ਤੁਹਾਡੀ ਲਾਟਰੀ ਨਿਕਲੀ ਹੈ 13 ਲੱਖ ਤੇ ਸਮਥਿੰਗ ਕੁਝ
ਜੀ
ਹੂੰ
ਹਜ਼ਾਰ ਦੀ।
ਜੀ।
ਮੈਂ ਕਿਹਾ ਜੀ ਮੈਂ ਤਾਂ ਕੋਈ ਲਾਟਰੀ ਨਹੀਂ ਪਾਈ।
ਹੂੰ।
ਕਹਿੰਦਾ ਨਹੀਂ, ਤੁਹਾਨੂੰ ਪਤਾ ਨਹੀਂ, ਤੁਹਾਡੇ ਫੋਨ ਤੁਸੀਂ ਜੋ ਰੀਚਾਰਜ ਕਰਦੇ ਰਹੇ ਹੋ, ਉਹ ਰੀਚਾਰਜ ਦਾ ਤੁਹਾਨੂੰ ਇੱਕ ਆਫਰ ਮਿਲਿਆ ਵਾ।
ਜੀ।
ਤਾਂ ਮੈਂ ਕਿਹਾ ਠੀਕ ਹੈ ਜੀ, ਫਿਰ ਆਫਰ ਮਿਲਿਆ ਤਾਂ ਮੈਨੂੰ ਦੋ ਦਿਓ।
ਹੂੰ।
ਉਹਨੇ ਕਿਹਾ ਜੀ ਏਦਾਂ ਕਰੋ ਤੁਸੀਂ ਕਿ ਆਪਣੇ ਡਾਕੂਮੈਂਟ ਜਿਹੜੇ ਵੀ ਹਨ ਸਾਨੂੰ ਸੈਂਡ ਕਰੋ ਤੇ ਅਸੀਂ ਤੁਹਾਨੂੰ ਇਹ ਜੋ ਗੱਡੀ ਤੁਹਾਡੀ ਨਿਕਲੀ ਹੈ, ਇਹ ਟਾਟਾ ਸਫਾਰੀ ਨਿਕਲੀ ਹੈ, ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਿਆਂਗੇ J&K ਜਿੱਥੇ ਕਹੋਗੇ।
ਹੂੰ। ਹੂੰ। ਜੀ ਜੀ
ਮੈਂ ਕਿਹਾ ਮੈਂ ਤਾਂ ਤੁਹਾਨੂੰ ਡਾਕੂਮੈਂਟ ਨਹੀਂ ਬਾਈ ਸ਼ੇਅਰ ਕਰ ਸਕਦਾ।
ਜੀ।
ਉਸ ਬੰਦੇ ਨੇ ਬਹੁਤ ਹੀ ਯਤਨ ਲਾਏ, 3-4 ਦਿਨ ਅਲੱਗ-ਅਲੱਗ ਨੰਬਰਾਂ ਤੋਂ ਫੋਨ ਕਰਦਾ ਰਿਹਾ, ਲੇਕਿਨ ਮੈਂ ਉਹਦੇ ਨਾਲ ਕੋਈ ਵੀ ਆਪਣੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਨਹੀਂ ਕੀਤੀ।
ਹੂੰ। ਬਹੁਤ ਵਧੀਆ ਜੀ।
ਫਿਰ ਹਾਰ ਕੇ ਉਹਨੇ ਬਦਤਮੀਜ਼ੀ ਕੀਤੀ।
ਹੂੰ।
ਤਾਂ ਇਸ ਤਰ੍ਹਾਂ ਦੇ ਮਤਲਬ ਬੜੇ ਫਰਾਡ ਆ ਗਏ ਜੀ।
ਜੀ ਦੇਖੋ, ਤੁਹਾਡੇ ਕੋਲ ਕਾਲ ਵੀ ਕਰਦੇ ਨੇ, ਉਹ ਫੋਨ ਤੋਂ ਕਾਲ ਕਰਦੇ ਨੇ, ਉਹਨਾਂ ਨੂੰ ਡਰ ਭੈ ਨਹੀਂ ਹੁੰਦਾ ਹੈਗਾ, ਤੁਹਾਡੇ ਨਾਲ ਬਦਤਮੀਜ਼ੀ ਵੀ ਕਰ ਲੈਂਦੇ ਨੇ।
ਹੂੰ
ਜੇ ਤੁਸੀਂ ਉਹਨਾਂ ਨੂੰ ਫੜ ਲੈਂਦੇ ਹੋ ਤਾਂ ਅੱਗੋਂ ਕਹਿ ਦਿੰਦੇ ਨੇ ਵੀ ਤੁਸੀਂ ਕੀ ਕਰਨਾ ਕਰ ਲਓ, ਜੋ ਕੁਛ ਕਰਨਾ, ਇੱਥੇ ਤੱਕ ਵੀ ਜਾਂਦੇ ਨੇ।
ਬਿਲਕੁਲ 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 ਸਰ, ਮੈਂ ਤੁਹਾਨੂੰ ਦੱਸਾਂ, ਮੇਰੇ ਨਾਲ ਵੀ ਹੋਈ ਬੀਤੀ ਆ।
ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੀ ਮੈਂ ਕੰਪਲੇਂਟ ਕਰੂੰਗਾ, ਤੂੰ ਕਿੱਦਾਂ ਦੀ ਗੱਲ ਕਰ ਰਿਹਾ?
ਹੂੰ ਹੂੰ
ਉਹਨੇ ਨਾ ਇੰਨੀ ਰਫ ਲੈਂਗੁਏਜ ਯੂਜ਼ ਕਰ ਲਈ, ਕਹਿਣ ਲੱਗਾ ਕਿ ਬਾਈ ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਕੁਝ ਨਹੀਂ ਕਰ ਸਕਦੇ।
ਹੂੰ। ਜੀ।
ਇੱਥੇ ਤੱਕ ਉਹਨਾਂ ਨੂੰ ਆਪਣੇ ਆਪ ਤੇ ਇੰਨਾ ਫੇਥ ਹੈ, ਇੰਨਾ ਮਤਲਬ ਭਰੋਸਾ ਹੋ ਗਿਆ ਕਿ ਅਸੀਂ ਸਟਰੋਂਗ।
ਹੂੰ।
ਹੂੰ
ਹੁਣ ਤਾਂ ਦੇਖੋ, ਇਸ ਇੰਟਰਨੈਟ ਨੇ, ਇਸ ਟੈਕਨੋਲੋਜੀ ਨੇ ਇੰਨਾ ਕੁਝ ਕਰਤਾ ਹੈਗਾ ਵੀ ਇਸ 'ਤੇ ਭਰੋਸਾ ਕਰਨਾ ਬਿਲਕੁਲ ਵੀ ਗਲਤ ਹੋਏਗਾ, ਕਿਉਂਕਿ ਟੈਕਨੋਲੋਜੀ ਦੇ ਸਹਾਰੇ 'ਤੇ ਹੀ ਸਾਨੂੰ ਲੁੱਟਿਆ ਜਾ ਰਿਹਾ ਹੈਗਾ। ਇਸ ਤਰ੍ਹਾਂ ਦੀ ਐਪ ਆ ਗਈ ਹੈ ਕਿ ਫੋਨ ਮੈਂ ਕਰਾਂਗਾ, ਨੰਬਰ ਤੁਹਾਡਾ ਜਾਏਗਾ।
ਜੀ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਸ ਤਰ੍ਹਾਂ ਦੀ ਐਪ ਆ ਗਈ ਹੈ ਕਿ ਫੋਨ ਮੈਂ ਕਰਾਂਗਾ, ਆਵਾਜ਼ ਤੁਹਾਡੀ ਜਾਏਗੀ।
ਬਿਲਕੁਲ ਬਿਲਕੁਲ ਜੀ, ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਇਸ ਤਰ੍ਹਾਂ ਦੇ ਆਪਾਂ ਸਾਈਬਰ ਕ੍ਰਾਈਮ ਵਾਲਿਆਂ ਨਾਲ ਵੀ ਮਿਲਦੇ ਜੁਲਦੇ ਰਹਿੰਦੇ ਆ, ਉਹ ਵੀ ਸਾਨੂੰ ਅਵੇਅਰ ਕਰਦੇ ਰਹਿੰਦੇ ਨੇ ਕਿ ਤੁਸੀਂ ਪੱਤਰਕਾਰ ਹੋ, ਤੁਸੀਂ ਜਾ ਕੇ ਲੋਕਾਂ 'ਚ ਇਹ ਗੱਲ ਅਵੇਅਰ ਕਰੋ, ਉਹਨਾਂ ਨੂੰ ਅਵੇਅਰਨੈਸ ਦਿਓ ਕਿ ਬਈ ਅਗਰ ਮਤਲਬ ਕਿਸੇ ਜਾਣੇ ਅਣਜਾਣੇ ਨੰਬਰ ਤੋਂ ਫੋਨ ਆਉਂਦਾ ਤੁਹਾਨੂੰ ਜਾਂ ਕੋਈ ਮੈਸੇਜ ਆਉਂਦਾ, ਕੋਈ ਕਲਿੱਕ ਕਰਨ ਨੂੰ ਕਹਿੰਦਾ ਜਾਂ ਕੋਈ ਇਸ ਤਰ੍ਹਾਂ ਦਾ WhatsApp ਤੇ ਕੁਛ ਆਉਂਦਾ, ਨਾ ਕਰੋ।
ਜੀ ਜੀ ਜੀ। ਹੂੰ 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 ਹੂੰ, ਬਿਲਕੁਲ ਜੀ, ਬਿਲਕੁਲ। ਨਾਲੇ ਖਾਸ ਕਰ ਜਦੋਂ ਤੁਹਾਡੇ ਆਧਾਰ ਕਾਰਡ ਦੇ ਡਿਟੇਲਸ ਤੁਸੀਂ ਹਰੇਕ ਥਾਂ ਤੇ ਦੇ ਦਿੰਦੇ ਹੋ, ਉਹ ਕਿਤੇ ਵੀ ਗਲਤ ਯੂਜ਼ ਹੋ ਸਕਦੀ, ਕਿਉਂਕਿ ਉਸ 'ਚ ਬਾਇਓਮੈਟ੍ਰਿਕ ਸਾਰਾ ਤੁਹਾਡਾ ਜਿਹੜਾ ਹੈਗਾ ਸਿਸਟਮ ਚਲਾ ਜਾਂਦਾ ਹੈ।
ਬਿਲਕੁਲ ਬਿਲਕੁਲ ਸਰ, ਕੋਸ਼ਿਸ਼ ਇਹੋ ਕਰਨੀ ਚਾਹੀਦੀ ਹੈ ਕਿ ਆਪਣੀ ਇਹ ਪਰਸਨਲ ਇਨਫੋਰਮੇਸ਼ਨ ਹੈ ਜੋ ਉਹ ਕਿਸੇ ਨਾਲ ਸ਼ੇਅਰ ਨਾ ਕਰੋ।
ਜੀ।
ਜਿੱਥੇ ਜ਼ਰੂਰਤ ਪਏ ਉੱਥੇ ਹੀ ਸ਼ੇਅਰ ਕਰੋ।
ਹੂੰ
ਕੋਸ਼ਿਸ਼ ਇਹ ਕਰੋ ਕਿ ਤੁਸੀਂ ਆਪਣੇ ਹੀ ਥਰੂ ਹਰ ਚੀਜ਼ ਕਰੋ, ਕਿਸੇ ਨੂੰ WhatsApp ਤੇ ਸ਼ੇਅਰ ਨਾ ਕਰੋ, ਯਾਰ ਮੈਂ ਤੈਨੂੰ ਨਾ ਆਧਾਰ ਕਾਰਡ ਭੇਜ ਰਿਹਾ, ਮੇਰਾ ਉੱਥੋਂ ਫੋਟੋ ਕਾਪੀ ਕਰਾ ਕੇ ਉਧਰ ਦੇ ਦੇਈਂ, ਇੱਧਰ ਦੇ ਦੇਈਂ, ਇੱਦਾਂ ਦਾ ਕੁਛ ਨਾ ਕਰੋ।
ਜੀ। ਹੂੰ ਹੂੰ।
ਜੋ ਕਰਨਾ ਆਪਣੇ ਥਰੂ ਹੀ ਕਰੋ।
ਕਿਉਂਕਿ ਪਹਿਲਾਂ ਡਾਟੇ ਵਿਕਦੇ ਸੀਗੇ ਜਿਹੜੇ ਫੋਨ ਕਾਲਸ ਦੇ ਹੁੰਦੇ ਸੀ, ਹੁਣ ਬਾਇਓਮੈਟ੍ਰਿਕ ਦੇ ਚੱਕਰ ਦੇ ਵਿੱਚ ਆਧਾਰ ਕਾਰਡ ਦੇ ਡਾਟੇ ਨੇ ਉਹ ਵੀ ਵਿਕ ਰਹੇ ਨੇ।
ਜੀ ਜੀ, ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਜੀ ਦੇਖੋ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਹ ਕੜੇ ਕਦਮ ਚੁੱਕਣੇ ਪੈਣਗੇ
ਹੂੰ ਹੂੰ
ਜੀ।
ਤਾਂ ਹੀ ਇਹਨਾਂ ਫਰਾਡੀਆਂ ਤੇ ਲਗਾਮ ਕੱਸੀ ਜਾ ਸਕਦੀ ਹੈ, ਕਿਉਂਕਿ ਆਧਾਰ ਕਾਰਡ ਦੇ ਜੋ ਫਿੰਗਰਪ੍ਰਿੰਟ ਨੇ ਉਹ ਪ੍ਰਸ਼ਾਸਨ ਵੱਲੋਂ ਹੀ ਕਿਤੇ ਨਾ ਕਿਤੇ ਕੁਝ ਐਸੇ ਲੋਕ ਵੀ ਹੁੰਦੇ ਨੇ ਉਹਨਾਂ 'ਚ ਕਿ ਜਿਹੜੇ ਉਹ ਲੀਕ ਕਰ ਸਕਦੇ ਨੇ।
ਜੀ। ਹੂੰ ਹੂੰ। ਅੱਗੇ। ਜੀ, ਬਿਲਕੁਲ ਬਿਲਕੁਲ ਕਰ ਸਕਦੇ ਨੇ। ਤੁਹਾਡੇ ਇਲਾਕੇ 'ਚ ਇੱਦਾਂ ਦੇ ਇਸ ਤਰ੍ਹਾਂ ਦੇ ਕਿੰਨੇ ਕੁ ਮਾਮਲੇ ਸਾਹਮਣੇ ਆਏ ਨੇ ਜੀ?
ਬਿਲਕੁਲ ਜੀ, J&K 'ਚ ਬਹੁਤ ਕਾਫੀ ਮਾਮਲੇ ਸਾਹਮਣੇ ਆਏ ਨੇ।
ਹੂੰ
ਜ਼ਿਆਦਾ ਤਾਂ ਫੋਨ ਕਾਲ ਤੇ ਆਏ ਨੇ, ਜਿਸ ਤਰ੍ਹਾਂ ਕੋਈ ਪਾਕਿਸਤਾਨ ਬੈਠਾ ਜਾਂ ਕੋਈ ਸਾਊਦੀ ਅਰਬ ਬੈਠਾ ਜਾਂ ਕੋਈ ਕਿਤੇ ਹੋਰ ਬੈਠਾ, ਆਪਣਾ ਰਿਸ਼ਤੇਦਾਰ ਕਹਿ ਕੇ ਉਹਨੂੰ ਫੋਨ ਕਰ ਰਿਹਾ।
ਹੂੰ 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 ਹੂੰ
ਪਿਛਲੇ ਦਿਨਾਂ 'ਚ ਇੱਕ ਬਜ਼ੁਰਗ ਸੀ ਵਿਚਾਰੀ, ਸਾਡੀ ਮਾਤਾ, ਉਹਦੇ ਨਾਲ ਉਹਨੂੰ ਫੋਨ ਕੀਤਾ, ਮਾਤਾ ਮੈਂ ਫਲਾਣਾ ਬੋਲ ਰਿਹਾ, ਤੁਹਾਡਾ ਬੰਦਾ ਇਹ ਬਾਹਰ ਗਿਆ।
ਹੂੰ ਜੀ।
ਹਾਂ ਜੀ, ਮੇਰਾ ਪੁੱਤ ਗਿਆ, ਫਲਾਣਾ ਮੇਰੇ ਭੈਣ ਦਾ ਪੁੱਤਰ ਹੈ ਜਾਂ ਜਿਸ ਤਰ੍ਹਾਂ ਵੀ ਹੈ। ਉਹਨੇ ਕਿਹਾ, ਉਹ ਬੰਦਾ ਕਹਿੰਦਾ ਮੈਂ ਉਹੀ ਤਾਂ ਬੋਲ ਰਿਹਾ, ਮੈਂ ਮਾਤਾ ਫਸ ਗਿਆ ਕਿਤੇ, ਮੇਰੀ ਮਾਂ ਨੂੰ ਨਾ ਦੱਸੀ, ਤਾਂ ਮੈਨੂੰ ਨਾ 10,000 ਦੀ ਐਟ ਏ ਟਾਈਮ ਜ਼ਰੂਰਤ ਪੈ ਗਈ ਹੈ, ਮੈਂ ਲੱਖ ਰੁਪਈਆ ਘੱਲਣ ਲੱਗਾ ਤੈਨੂੰ, ਤਾਂ ਇਹ ਲੱਖ ਰੁਪਈਆ ਆਪਣੇ ਕੋਲ ਰੱਖ ਲੈਣਾ।
ਹੂੰ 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 ਜੀ।
ਹੂੰ।
ਉਹ ਵਿਚਾਰੀ ਲੱਖ ਰੁਪਏ ਦੇ ਚੱਕਰ 'ਚ ਆਪਣਾ 10,000 ਵੀ ਉਹਦੇ ਅਕਾਊਂਟ 'ਚ ਪਾ ਗਈ।
ਜੀ।
ਤਾਂ ਲੋਕੀ ਵੀ ਜਿਹੜੇ ਭੋਲੇ ਭਾਲੇ ਨੇ ਇਹਨਾਂ ਦੇ ਚੱਕਰਾਂ 'ਚ ਫਸ ਜਾਂਦੇ ਨੇ ਤੇ ਫਿਰ ਜਿਹੜੀ ਆਪਣੀ ਮਾੜੀ ਮੋਟੀ ਪੂੰਜੀ ਹੁੰਦੀ ਉਹ ਵੀ ਗਵਾ ਬੈਠਦੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਸ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਜੀ। ਤੇ ਤੁਸੀਂ ਆਪਣੇ ਵੱਲੋਂ ਕੋਈ ਅਪੀਲ ਕਰਨਾ ਚਾਹੋਗੇ? ਤੁਸੀਂ ਵੀ ਲੋਕਾਂ ਦੀ ਸੇਵਾ ਕਰ ਰਹੇ ਹੋ, ਪੱਤਰਕਾਰਤਾ ਕਰ ਰਹੇ ਹੋ, ਬੁੱਧੀਜੀਵੀ ਹੁੰਦਾ ਪੱਤਰਕਾਰ ਆਪਣੇ ਇਲਾਕੇ ਦਾ।
ਜੀ ਜੀ, ਬਿਲਕੁਲ ਬਿਲਕੁਲ ਸਰ, ਮੈਂ ਤਾਂ ਲੋਕਾਂ ਨੂੰ ਇਹੋ ਹੀ ਅਪੀਲ ਕਰਾਂਗਾ, ਇਹੋ ਹੀ ਰਿਕੁਐਸਟ ਕਰਾਂਗਾ ਕਿ ਭੈਣੋ ਭਰਾਵੋ, ਬਜ਼ੁਰਗੋ, ਤੁਸੀਂ ਕੋਸ਼ਿਸ਼ ਇਹੋ ਕਰੋ ਕਿ ਆਪਣੀ ਪਰਸਨਲ ਇਨਫੋਰਮੇਸ਼ਨ ਹੈ ਕਿਸੇ ਨਾਲ ਸ਼ੇਅਰ ਨਾ ਕਰੋ।
ਜੀ।
ਕੋਸ਼ਿਸ਼ ਇਹੋ ਕਰੋ ਕਿ ਅਗਰ ਤੁਹਾਡਾ ਆਧਾਰ ਕਾਰਡ ਕੋਈ ਫੋਟੋ ਕਾਪੀ ਵੀ ਕਰਾਣੀ ਹੈ, ਤੁਸੀਂ ਆਪਣੇ ਥਰੂ ਹੀ ਕਰਵਾਓ, ਕਿਸੇ ਨੂੰ WhatsApp ਤੇ ਨਾ ਭੇਜੋ।
ਹੂੰ
ਅੱਜ ਕੱਲ੍ਹ ਗਰੁੱਪ ਆ ਗਏ ਨੇ, ਇੱਕ ਗਰੁੱਪ 'ਚ ਗਿਆ ਤਾਂ ਕਿਤੇ ਨਾ ਕਿਤੇ ਪਹੁੰਚ ਜਾਂਦਾ ਹਰ ਚੀਜ਼।
ਹੂੰ ਬਿਲਕੁਲ ਸਹੀ ਗੱਲ ਹੈ ਜੀ।
ਤਾਂ ਕੋਈ ਵੀ ਆਪਣੀ ਪਰਸਨਲ ਇਨਫੋਰਮੇਸ਼ਨ ਨਾ ਦਿਓ, ਕੋਈ OTP ਆਵੇ ਉਹ ਕਿਸੇ ਨੂੰ ਨਾ ਸ਼ੇਅਰ ਕਰੋ, ਕੋਈ ਲਿੰਕ ਆਵੇ ਉਸਨੂੰ ਓਕੇ ਨਾ ਕਰੋ, ਉਹਨੂੰ ਡਿਲੀਟ ਕਰ ਦਿਓ।
ਹੂੰ ਹੂੰ ਹੂੰ
ਹੂੰ
ਕਿਉਂਕਿ ਅੱਜ ਕੱਲ੍ਹ ਹਜ਼ਾਰਾਂ ਮੈਸੇਜ ਐਸੇ ਆਉਂਦੇ ਨੇ ਕਿ ਕਿੱਦਾਂ ਮਤਲਬ ਕੋਈ ਮੈਸੇਜ ਜਿੱਦਾਂ ਆ ਗਿਆ, ਹਾਂ ਜੀ ਇਹ ਤੁਹਾਡੀ ਲਾਟਰੀ ਹੈ ਜੀ, ਇਹਨੂੰ ਕਲਿੱਕ ਕਰੋ, ਇਹ ਤੁਹਾਨੂੰ ਬੋਨਸ ਮਿਲਿਆ ਜੀ, ਇਹਨੂੰ ਕਲਿੱਕ ਕਰੋ।
ਹੂੰ ਹੂੰ
ਉਹ ਬਿਲਕੁਲ ਸਭ ਫਰਾਡ ਹੁੰਦਾ, ਕੋਈ ਬੋਨਸ ਕੋਈ ਲਾਟਰੀ ਇੱਦਾਂ ਦੀ ਨਹੀਂ ਆਉਂਦੀ।
ਹੂੰ ਹੂੰ
ਅਵੇਅਰ ਹੋ ਜਾਓ, ਸਤਰਕ ਹੋ ਜਾਓ, ਤਾਂ ਕਿ ਉਹ ਫਰਾਡੀਆਂ ਨੂੰ ਜਿਹੜਾ ਉਹਨਾਂ ਨੂੰ ਸ਼ਿਕਸਤ ਅਸੀਂ ਮਿਲ ਜੁਲ ਕੇ ਸਾਰੇ ਦੇ ਸਕੀਏ। ਕਿਉਂਕਿ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਕੀ ਕੀ ਕਰੂਗਾ।
ਬਿਲਕੁਲ ਬਿਲਕੁਲ, ਕਈ ਵਾਰ ਅਸੀਂ ਜਲਦਬਾਜ਼ੀ 'ਚ ਯੈਸ ਯੈਸ ਕਰੀ ਜਾਂਦੇ ਹਾਂ, ਕੋਈ ਚੀਜ਼ ਆਉਂਦੀ ਹੈ ਤਾਂ ਫਿਰ ਉਸ ਵੇਲੇ ਕੁਤਾਹੀ ਵਰਤਣ ਕਰਕੇ ਆਪਣਾ ਨੁਕਸਾਨ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ, ਕਈ ਵਾਰ ਆਨਲਾਈਨ ਅਸੀਂ ਕੁਝ ਸਰਚ ਕਰਦੇ ਹਾਂ ਤਾਂ ਕੋਸ਼ਿਸ਼ ਇਹੋ ਕਰੋ ਕਿ ਜੇ ਪਤਾ ਤੁਹਾਨੂੰ ਲੱਗਦਾ ਬਈ ਤੁਸੀਂ ਇਹ ਕਰ ਸਕਦੇ ਹੋ ਤਾਂ ਤੁਸੀਂ ਕਰੋ, ਨਹੀਂ ਅਗਰ ਪਤਾ ਲੱਗਦਾ ਤਾਂ ਉਹ ਆਪਣੀ ਇਨਫੋਰਮੇਸ਼ਨ ਜਾਂ ਡਾਟਾ ਉਸ 'ਚ ਨਾ ਸ਼ੇਅਰ ਕਰੋ ਆਨਲਾਈਨ ਵੀ, ਜਿਸ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਬਈ ਇਹ ਅਗਰ ਪਾਵਾਂਗੇ ਤਾਂ ਸਾਨੂੰ ਮਤਲਬ ਯੈਸ ਕਰਨ ਨਾਲ ਕੀ ਨਫਾ ਕੀ ਨੁਕਸਾਨ ਹੋ ਸਕਦਾ।
ਬਿਲਕੁਲ, ਧੰਨਵਾਦ ਜੀ ਖਾਲਸਾ ਜੀ ਤੁਹਾਡਾ, ਤੁਸੀਂ ਸਾਨੂੰ ਆਪਣੀ ਰਾਏ ਵੀ ਦਿੱਤੀ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ। ਇੱਕ ਕਾਲ ਹੋਰ ਆ ਰਹੀ ਹੈ। ਸੋ ਅੰਸ਼ੂ, ਦੇਖੋ, ਉਹਨਾਂ ਨੇ ਸਾਫ਼ ਕਹਿਤਾ ਕਿ ਕੋਈ ਇਲਾਕਾ ਬਚਿਆ ਨਹੀਂ ਜਿੱਥੇ ਧੋਖਾਧੜੀ ਨਹੀਂ ਹੋ ਰਹੀ ਹੈਗੀ।
ਹੂੰ ਜੀ। ਹੂੰ
ਆਪਣੀ ਜਿਹੜੀ ਪਰਸਨਲ ਡਿਟੇਲਸ ਨੇ ਉਹਨਾਂ ਨੂੰ ਆਪਣੇ ਕੋਲੇ ਸੰਭਾਲ ਕੇ ਰੱਖੋ।
ਹੂੰ
ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ, ਲੋਕਾਂ ਨੂੰ ਜਦੋਂ ਸ਼ੇਅਰ ਕਰਨ ਲੱਗੇ ਚਾਰ ਵਾਰ ਸੋਚੋ।
ਹਾਂਜੀ, ਬਿਲਕੁਲ। ਹੂੰ
ਅੱਜ ਕੱਲ੍ਹ WhatsApp ਗਰੁੱਪਾਂ 'ਚ ਆਪਾਂ ਚੀਜ਼ ਪਾ ਦਿੰਦੇ ਵੀ ਚੱਲ ਯਾਰ ਤੂੰ ਚੱਕ ਲੈ, ਪਰ ਉਹਦੇ 'ਚ ਕੋਈ ਗਲਤ ਤਰੀਕੇ ਨਾਲ ਲੈ ਜਾਵੇ ਤਾਂ ਫਿਰ ਉਹਦਾ ਕੋਈ ਨੁਕਸਾਨ ਹੀ ਹੋਏਗਾ।
ਹੂੰ ਨੁਕਸਾਨ ਹੋ ਸਕਦਾ ਜੀ, ਬਿਲਕੁਲ ਸਹੀ ਇੱਥੇ ਤੁਸੀਂ ਦੱਸਿਆ ਸਰ ਕਿ ਬਹੁਤ ਜ਼ਿਆਦਾ ਆਪਾਂ ਨੂੰ ਵੀ ਸਤਰਕ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ ਜੀ।
ਜੀ ਬਿਲਕੁਲ ਬਿਲਕੁਲ। ਕੋਲ ਹੈ ਜੀ ਸਾਡੇ ਕੋਲੇ। ਹੈਲੋ,
ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ। ਸ਼ਰਮਾ ਜੀ ਦੀ ਆਵਾਜ਼ ਲੱਗਦੀ ਹੈ।
ਸੰਜੀਵ ਸ਼ਰਮਾ ਬੋਲ ਰਿਹਾ ਸਰ ਖਰੜ ਤੋਂ ਜੀ।
ਮੈਂ ਪਹਿਲੇ ਕਿਹਾ ਸ਼ਰਮਾ ਜੀ ਦੀ ਆਵਾਜ਼ ਲੱਗਦੀ ਹੈ। ਸ਼ਰਮਾ ਜੀ, ਸਿਹਤਾਂ ਠੀਕ ਹੈ ਜੀ?
ਜੀ ਸਰ, ਜੀ ਸਰ, ਹਾਂਜੀ ਬਿਲਕੁਲ ਠੀਕ ਹੈ ਸਰ, ਬਿਲਕੁਲ ਜੀ।
ਸ਼ਰਮਾ ਜੀ, ਅੱਜ ਦਾ ਵਿਸ਼ਾ ਸਾਡਾ ਜਿਹੜਾ ਹੈਗਾ ਵੀ ਧੋਖਾਧੜੀ ਜਿਹੜੀ ਆਨਲਾਈਨ ਹੁੰਦੀ ਹੈ ਉਹ ਵੱਧਦੀ ਜਾ ਰਹੀ ਹੈ।
ਹੂੰ
ਹੁਣ ਤਾਂ OTP ਵੀ ਨਹੀਂ ਮੰਗਦੇ, ਤਾਂ ਤੁਹਾਡਾ ਬੈਂਕ ਅਕਾਊਂਟ ਜਿਹੜਾ ਖਾਲੀ ਕਰ ਦਿੰਦੇ ਨੇ।
ਬਿਲਕੁਲ ਸਰ, ਬਿਲਕੁਲ। ਦੇਖੋ, ਜਾਗਰੂਕ ਹੋਣ ਦੀ ਜ਼ਰੂਰਤ ਹੈ ਜੀ।
ਜੀ
ਜੀ।
ਸਾਨੂੰ ਮਤਲਬ ਜਿਵੇਂ ਕਹਿੰਦੇ ਨਾ ਫੂਕ ਫੂਕ ਕੇ ਪੈਰ ਰੱਖਣ ਦੀ ਜ਼ਰੂਰਤ ਹੈ ਜੀ, ਸੋਸ਼ਲ media ਦੇ ਜ਼ਰੀਏ ਜੋ ਵੀ ਸਾਡੀ ਐਪਸ ਜੁੜੀ ਹੋਈ ਹੈ ਜੀ, ਕਿਉਂਕਿ ਸਾਡੇ ਬੈਂਕ ਅਕਾਊਂਟ, ਬੈਂਕ ਖਾਤੇ, ਸਾਰਾ ਕੁਝ ਸਾਡਾ ਇੱਕ ਨੰਬਰ ਦੇ ਨਾਲ ਹੀ, ਸਾਡੇ ਫੋਨ ਨੰਬਰ ਦੇ ਨਾਲ ਹੀ ਜੁੜ ਜਾਂਦਾ ਹੈ ਜੀ।
ਜੀ ਜੀ ਜੀ
ਕਿਤੇ ਨਾ ਕਿਤੇ ਸਰ ਦੇਖੋ, ਇਹ ਅਸੀਂ ਇਨਸਾਨ ਜਦੋਂ ਕਿਤੇ ਨਾ ਕਿਤੇ ਲਾਲਚ ਦੇ ਵਿੱਚ ਆ ਜਾਂਦਾ ਤਾਂ ਜਾ ਕੇ ਕਿਤੇ ਨਾ ਕਿਤੇ ਇੱਦਾਂ ਦੀਆਂ ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਬੰਦਾ ਦੱਸਣਾ ਨਹੀਂ ਚਾਹੁੰਦਾ ਦੂਜੇ ਨੂੰ ਵੀ ਮੈਂ ਆਹ ਕਰਨ ਲੱਗਿਆ, ਆਹ ਕਰਨ ਲੱਗਿਆ, ਅਗਲੇ ਨੂੰ ਹੁੰਦਾ ਵੀ ਦੂਜੇ ਨੂੰ ਪਤਾ ਲੱਗ ਜੂ ਇਹਨੂੰ ਪੈਸੇ ਆਉਣ ਲੱਗੇ ਆ।
ਜੀ ਜੀ
ਹਾਲਾਂਕਿ ਕੋਈ ਬਿਨਾਂ ਮਤਲਬ ਤੇ ਕਿਸੇ ਨੂੰ ਕੋਈ ਪੈਸਾ 1 ਰੁਪਿਆ ਨਹੀਂ ਦੇ ਸਕਦਾ।
ਜੀ।
ਕੀ ਕਹੋਗੇ ਵੀ ਜਿਹੜੇ ਆਪਣੇ ਆਪਾਂ ਪਰਸਨਲ ਡਿਟੇਲ ਲੋਕਾਂ 'ਚ ਆਮ ਸ਼ੇਅਰ ਕਰ ਲੈਂਦੇ ਆ, ਉਹ ਵੀ ਕਿਤੇ ਨਾ ਕਿਤੇ ਆਪਣੇ ਲਈ ਘਾਤਕ ਹੋ ਜਾਂਦੀਆਂ ਨੇ?
ਬਿਲਕੁਲ ਸਰ, ਦੇਖੋ ਇਹ ਤਾਂ ਆਪਣੇ ਆਪ ਨੂੰ ਸੋਚ ਲੈਣਾ ਚਾਹੀਦਾ, ਹਰ ਇੱਕ ਬੰਦੇ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਮੈਂ ਇਹਨੂੰ ਆਪ ਤੋਂ ਦੂਜੇ ਲੱਖ ਯਾਰ ਦੋਸਤ, ਲੱਖ ਪਰਿਵਾਰ ਦਾ ਕਿਤੇ ਨਾ ਕਿਤੇ ਹਾਂ ਆਪਣਾ ਜਿਹੜਾ ਅੰਗੀ ਸਾਕੀ ਹੁੰਦਾ, ਕਿਤੇ ਨਾ ਕਿਤੇ ਉਹਨੂੰ ਜ਼ਰੂਰ ਪਤਾ ਹੋਣਾ ਚਾਹੀਦਾ।
ਹੂੰ ਹੂੰ
ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੋ ਜਾਵੇ ਤਾਂ ਉਹ ਬੰਦਾ ਉਸ ਚੀਜ਼ ਦਾ ਕਿਤੇ ਨਾ ਕਿਤੇ ਮਸਲਾ ਹੱਲ ਕਰ ਸਕੇ।
ਹੂੰ
ਲੇਕਿਨ ਕਿਤੇ ਨਾ ਕਿਤੇ ਅਸੀਂ ਹਰ ਇੱਕ ਬੰਦੇ ਨੂੰ ਇਹ ਆਪਣੀ ID ਦੇ ਦਿੰਦੇ, ਹਰ ਇੱਕ ਬੰਦੇ ਨੂੰ ਇਹ ਕਹਿ ਦਿੰਦੇ ਗੂਗਲ ਪੇ ਕਰ ਲਾ, ਕਢਾ ਲਾ, ਆਪਣਾ ਨੰਬਰ ਭਰ ਦੇ, ਇਹ ਕਰ ਦੇ, ਮੇਰੇ ATM ਕਢਾ ਲਾ, ਉਹ ਕਰ ਲਾ।
ਹੂੰ।
ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਸਾਨੂੰ ਗੁਰੇਜ਼ ਕਰਨ ਦੀ ਜ਼ਰੂਰਤ ਹੈ ਸਰ।
ਜੀ।
ਅੱਜ ਤੋਂ ਜੇ ਅਸੀਂ 15-20 ਸਾਲ ਪਿੱਛੇ ਚਲੇ ਜਾਂਦੇ ਹਾਂ ਤਾਂ ਉਸ ਵੇਲੇ ਸਾਈਬਰ ਕ੍ਰਾਈਮ ਨਾਮ ਦੀ ਚੀਜ਼ ਕੋਈ ਸੁਣੀ ਨਹੀਂ ਸੀਗੀ। ਹੁਣ ਮਹਿਕਮਿਆਂ ਨੂੰ, ਪ੍ਰਸ਼ਾਸਨ ਨੂੰ ਮਜਬੂਰਨ ਸਾਈਬਰ ਸੈੱਲ ਬਣਾਉਣੇ ਪੈ ਗਏ।
ਹਾਂ ਬਿਲਕੁਲ ਸਰ, ਜਿਵੇਂ ਟੈਕਨੋਲੋਜੀ ਵੱਧ ਰਹੀ ਹੈ ਸਰ, ਉੱਦਾਂ ਹੀ ਕਿਤੇ ਨਾ ਕਿਤੇ ਕ੍ਰਾਈਮ ਵੱਧ ਰਿਹਾ ਜੀ।
ਹੂੰ ਜੀ।
ਦੇਖੋ ਅੱਗੇ ਸਿੱਧਾ ਅਸੀਂ ਬੈਂਕ ਜਾਂਦੇ ਸੀ, ਬੈਂਕ ਤੋਂ ਕਿਤੇ ਨਾ ਕਿਤੇ ਪੈਸਾ ਕੱਢਣਾ, ਚੈੱਕ ਫੜਾਉਣਾ ਕਰਨਾ, ਉਹ ਸਿਸਟਮ ਹੁੰਦਾ ਸੀ।
ਹੂੰ
ਅੱਜ ਕਿਤੇ ਨਾ ਕਿਤੇ ਅਸੀਂ ਆਪਣਾ ਫੋਨ ਤੇ ਹੀ ਪੈਸਿਆਂ ਦਾ ਲੈਣ ਦੇਣ ਕਰ ਦਿੰਦੇ ਹਾਂ। ਹਾਂ, ਉਹ ਸਾਡੇ ਫਾਇਦੇ ਵਾਸਤੇ ਜ਼ਰੂਰ ਆ, ਪਰ ਕਿਤੇ ਨਾ ਕਿਤੇ ਨੁਕਸਾਨ ਹੋ ਬੈਠਦਾ ਜਦੋਂ ਸਾਡੇ ਮਨ ਦੇ ਵਿੱਚ ਲਾਲਚ ਆ ਜਾਂਦਾ ਵੀ ਹਾਂ ਆਹ ਚੀਜ਼ ਤੇ ਆਹ ਨੰਬਰ ਤੋਂ ਆਹ ਚੀਜ਼ ਆ ਰਹੀ ਹੈ, ਫਲਾਣਾ ਬੰਦਾ ਇਹ ਮੰਗ ਰਿਹਾ, ਉਹ ਮੰਗ ਰਿਹਾ।
ਹੂੰ ਹੂੰ
ਹਾਲਾਂਕਿ ਅਸੀਂ ਜਾਣਦੇ ਵੀ ਨਹੀਂ ਹੁੰਦੇ, ਫਿਰ ਵੀ ਕਿਤੇ ਨਾ ਕਿਤੇ ਲਾਲਚ ਦੇ ਵਿੱਚ ਆ ਕੇ ਅਸੀਂ ਉਹ ਗਲਤੀ ਕਰ ਬੈਠਦੇ ਹਾਂ। ਜਿਹੜੇ ਲੋਕਾਂ ਨੇ ਇਹ ਕੰਮ ਕਰਨਾ ਹੁੰਦਾ, ਉਹ ਬਹੁਤ ਸਤਰਕ ਹੋ ਕੇ ਕਰਦੇ ਆ।
ਹੂੰ।
ਕਿਤੇ ਨਾ ਕਿਤੇ ਟੀਮ ਹੁੰਦੀ ਹੈ, ਪੂਰਾ ਟੀਮ ਵਰਕ ਹੁੰਦਾ ਜੀ ਉਹਨਾਂ ਦਾ ਨੈਟਵਰਕ।
ਬਿਲਕੁਲ, ਕੁਝ ਪੈਸਿਆਂ ਦੇ ਲਾਲਚ 'ਚ ਵੱਡਾ ਘਾਟਾ ਪਾ ਬੈਠਦੇ ਹਾਂ।
ਹਾਂ ਬਿਲਕੁਲ, ਇੱਕ ਛੋਟੀ ਜਿਹੀ ਹੁੰਦੀ ਆ, ਕੋਈ ਇਹ ਕਹਿੰਦਾ ਮੈਨੂੰ ਇਹ ਕਰ ਦਿਓ, ਕੋਈ ਕਹਿੰਦਾ ਮੈਨੂੰ ਨੰਬਰ ਦੇ ਦਿਓ, ਕੋਈ ਕਹਿੰਦਾ ਮੈਨੂੰ ਆਪਣਾ ਇਹ ਦੇ ਦਿਓ, ਕਰ ਦਿਓ।
ਹੂੰ ਹੂੰ
ਅੱਜ ਕੱਲ੍ਹ ਤਾਂ ਦੇਖੋ ਜਿਵੇਂ ਤੁਸੀਂ ਆਪਣਾ ਵਿਸ਼ਾ ਵੀ ਬਣਾਇਆ ਹੋਇਆ ਵੀ ਇਹ OTP ਦੀ ਵੀ ਜ਼ਰੂਰਤ ਨਹੀਂ ਪੈਂਦੀ, ਬਿਲਕੁਲ ਨਹੀਂ ਪੈਂਦੀ ਸਰ।
ਜੀ।
ਕਿਤੇ ਨਾ ਕਿਤੇ ਸਾਨੂੰ ਫੂਕ ਫੂਕ ਕੇ ਜਿਹੜਾ ਕਦਮ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਲੋਕ ਕਰਨੇ ਵਾਲੇ ਇੰਨੇ ਮਤਲਬ ਚੁਕੰਨੇ ਹੋ ਚੁੱਕੇ ਆ ਵੀ ਉਹ ਇੱਕ ਛੋਟਾ ਜਿਹਾ।
ਸ਼ਰਮਾ ਜੀ, ਬਹੁਤ ਇਹੋ ਜਿਹੇ ਚੌਂਕਾਉਣ ਵਾਲੇ ਮਾਮਲੇ ਸਾਹਮਣੇ ਆਏ ਨੇ ਕਿ ਜੇ ਤੁਹਾਡਾ ਬਲੂਟੁੱਥ ਵੀ ਔਨ ਹੈਗਾ ਮੋਬਾਈਲ ਦਾ, ਤਾਂ ਵੀ ਤੁਹਾਡਾ ਜਿਹੜਾ ਹੈਗਾ ਸਾਰੀ ਡਿਟੇਲ ਕਿਸੇ ਕੋਲ ਚਲੀ ਜਾਂਦੀ ਹੈ।
ਹੂੰ।
ਹਾਂ ਬਿਲਕੁਲ ਸਰ, ਸਾਨੂੰ ਬਿਲਕੁਲ ਹੀ ਇਹ ਸੋਚ ਲੈਣਾ ਚਾਹੀਦਾ ਵੀ ਸਾਡਾ ਜਿਹੜਾ ਨੈਟਵਰਕ ਆ ਕਿਤੇ ਨਾ ਕਿਤੇ ਫੋਨ ਦੇ ਨਾਲ ਜਦੋਂ ਸਾਨੂੰ ਜ਼ਰੂਰਤ ਆ ਉਸ ਟਾਈਮ he on ਹੋਣਾ ਚਾਹੀਦਾ ਸੀ।
ਹੂੰ
ਜਿਹੜਾ 24 ਘੰਟੇ ਰੱਖ ਲੈਂਦੇ ਵੀ ਸਾਡੀ ਕਿਹੜੇ MB ਕਿੰਨੀ ਲੱਗਣ ਲੱਗੀ ਹੈ, ਕਿੰਨਾ ਸਾਡਾ GB ਲੱਗਦਾ, ਉਹ ਚੀਜ਼ਾਂ ਧਿਆਨ ਨਹੀਂ ਕਰਦੇ।
ਹੂੰ
ਪਰ ਕਿਤੇ ਨਾ ਕਿਤੇ ਆਨਲਾਈਨ ਜੇ ਸਿਸਟਮ ਚੱਲਦਾ, ਐਪਸ ਇੱਦਾਂ ਦੀ ਆ ਗਈਆਂ ਵੀ ਤੁਸੀਂ ਇੱਕ ਛੋਟਾ ਜਿਹਾ ਵੀ ਤੁਹਾਡੀ ਹਵਾ ਕਿਸੇ ਨੂੰ ਭਣਕ ਲੱਗ ਗਈ ਤਾਂ ਤੁਹਾਡਾ ਅਕਾਊਂਟ ਖਾਲੀ ਕਰ ਸਕਦਾ ਜੀ।
ਹੂੰ। ਬਿਲਕੁਲ ਬਿਲਕੁਲ, ਧੰਨਵਾਦ ਜੀ ਸ਼ਰਮਾ ਜੀ। ਕੋਲ ਹੋਰ ਆ ਰਹੀ ਇੱਕ।
ਧੰਨਵਾਦ।
ਹੈਲੋ।
ਹੈਲੋ ਭਾਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਚੌਹਾਨ ਬੋਲ ਰਿਹਾ ਕੈਲੀਫੋਰਨੀਆ ਤੋਂ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੌਹਾਨ ਬੋਲਦਾ ਜੀ ਕੈਲੀਫੋਰਨੀਆ।
ਬਿਲਕੁਲ, ਤੁਹਾਡਾ ਧੰਨਵਾਦ ਜੀ ਬਾਹਰੋਂ ਸਾਨੂੰ ਕਾਲ ਕਰਨ ਵਾਸਤੇ। ਕੀ ਵਿਦੇਸ਼ਾਂ ਵਿੱਚ ਵੀ ਆਨਲਾਈਨ ਠੱਗੀਆਂ ਹੁੰਦੀਆਂ ਨੇ ਜੀ, ਜਿਵੇਂ ਇੱਥੇ ਪੰਜਾਬ 'ਚ ਹੋ ਰਹੀਆਂ ਨੇ ਜਾਂ ਭਾਰਤ 'ਚ ਹੋ ਰਹੀਆਂ ਨੇ?
Thank you ਵੀਰ ਜੀ। ਜੀ ਸਰ, ਜੀ ਸਰ, ਮੈਂ ਦੇਖ ਰਿਹਾ ਤੁਹਾਡਾ ਪ੍ਰੋਗਰਾਮ ਸੁਣ ਰਿਹਾ। ਹਾਂਜੀ, ਵੀਰ ਜੀ ਨਾਲ ਗੱਲ ਹੋਈ ਤੁਹਾਡੀ, ਸ਼ਰਮਾ ਵੀਰ ਜੀ ਨਾਲ ਵੀ।
ਜੀ।
ਸਰ, ਇੱਥੇ ਵੀ ਏਦਾਂ ਹੀ ਹੁੰਦਾ ਸਰ, ਸਾਡੇ ਸੈੱਲ ਫੋਨ ਤੇ ਮੈਨੂੰ ਬੜੀਆਂ ਕਾਲਾਂ ਇੱਦਾਂ ਦੀਆਂ ਆਉਂਦੀਆਂ ਨੇ।
ਹੂੰ
ਕਈ ਵਾਰੀ ਉਹ ਕਹਿੰਦੇ ਨੇ ਬਈ ਤੇਰੀ ਲਾਟਰੀ ਨਿਕਲ ਗਈ, ਕਈ ਵਾਰੀ ਕਹਿੰਦੇ ਨੇ ਬਈ ਤੁਸੀਂ ਇਹ ਬਿੱਲ ਦੇਣਾ ਹੈਗਾ IRS ਦਾ, ਟੈਕਸ ਦਾ, ਇਹ ਉਹ।
ਹੂੰ
ਕਹਿਣ ਦਾ ਮਤਲਬ ਸਰ ਸਾਰੀਆਂ ਫੇਕ ਹੁੰਦੀਆਂ ਨੇ ਵੈਸੇ ਤੇ। ਪਹਿਲੀ ਗੱਲ, ਜਦੋਂ ਫੋਨ ਚੱਕੀ ਸਰ, ਮੈਂ ਤੇ ਹੁਣ ਇਹੀ ਕਹਾਂਗਾ ਸਰ ਆਪਣੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਿ ਜਦੋਂ ਤੁਹਾਨੂੰ ਕੋਈ ਕਾਲ ਇਸ ਤਰ੍ਹਾਂ ਦੀ ਆਈ ਨੇ ਜਿਹੜਾ ਕੋਈ ਤੁਸੀਂ ਜਾਣਦੇ ਨਹੀਂ ਜਿਹਨੂੰ, ਮੇਰੇ ਹਿਸਾਬ ਨਾਲ ਉਸੇ ਟਾਈਮ ਹੀ ਫੋਨ ਬੰਦ ਕਰ ਦੇਣਾ ਚਾਹੀਦਾ ਸਰ।
ਹੂੰ
ਉਸ ਤੋਂ ਬਾਅਦ ਇੱਕ ਵੀ ਸੈਕਿੰਡ ਵਾਸਤੇ ਉਹਨਾਂ ਨਾਲ ਗੱਲ ਨਹੀਂ ਕਰਨੀ ਚਾਹੀਦੀ ਸਰ, ਕਿਉਂਕਿ ਅੱਜ ਕੱਲ੍ਹ
ਹਾਂ, ਇਹ ਹੋ ਸਕਦਾ ਵੀ ਜਿੰਨੀ
ਜੀ।
ਆਵਾਜ਼ ਵੀ ਜਿਹੜੀ ਆ, ਵੌਇਸ ਵੀ ਟਰੈਪ ਕਰਦੇ ਨੇ ਸਰ।
ਦੇਰ ਲੰਬੀ ਗੱਲ ਕਰੀਏ, ਉਨੀ ਦੇਰ ਚ ਕੁਛ ਨਾ ਕੁਛ ਕੱਢ ਲੈਣ।
ਹੂੰ। ਜੀ ਬਿਲਕੁਲ।
ਸਰ ਵਾਇਸ ਨਾਲ ਟੈਪ ਕਰ ਲੈਂਦੇ ਨੇ ਉਹ।
ਜੀ।
ਦੂਜਾ, ਜਿਹਦੇ ਆਪਾਂ ਗੱਲ ਕਰਨੀ ਆ, ਇੱਕ ਲਾਲਚੀ ਇਨਸਾਨ ਦਾ ਹੁੰਦਾ ਬਈ ਜਿਹਦੇ ਬੰਦੇ ਨੂੰ ਪਤਾ ਲੱਗਦਾ ਵੀ ਤੇਰੀ ਲਾਟਰੀ ਨਿਕਲ ਗਈ ਜਾਂ ਤੈਨੂੰ ਪੈਸੇ ਮਿਲਣੇ ਨੇ, ਇੱਕਦਮ ਬੰਦਾ ਇੰਟਰਸਟ ਹੋ ਜਾਂਦਾ ਬਈ ਮੈਂ ਹੋਰ ਸੁਣਾ ਬਈ ਕਿੱਧਰੋਂ ਪੈਸੇ ਮਿਲ ਰਹੇ, ਕੀ ਹੋ ਰਿਹਾ।
ਹੂੰ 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 ਹੂੰ।
ਮਤਲਬ ਇਹ ਸਾਰਾ ਟਰੈਪ ਹੁੰਦਾ ਸਰ, ਟਰੈਪ ਜਿਵੇਂ ਕਹਿੰਦੇ ਆਪਾਂ ਕਿਸੇ ਨੂੰ ਟਰੈਪ ਕਰਨਾ ਹੁੰਦਾ ਜੀ, ਤੇ ਇਹ ਸੇਮ ਹੁੰਦਾ ਹੈ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਇੱਕ ਆਪਾਂ ਫਿਸ਼ਿੰਗ ਕਰਨੇ ਆ ਜਾਂ ਮੱਛੀ ਨੂੰ ਫੜਨ ਵਾਸਤੇ ਕੰਡਾ ਸੁੱਟਦੇ ਆ ਸਰ, ਤੇ ਇੱਕਦਮ ਫਸ ਜਾਂਦੀ ਮੱਛੀ।
ਜੀ। ਹੂੰ।
ਕਹਿਣ ਦਾ ਮਤਲਬ ਕਿ ਇਨਸਾਨ ਦਾ ਲਾਲਚ ਜਿਹੜਾ ਨਾ, ਉਹ ਇਨਸਾਨ ਨੂੰ ਫਸਾਈ ਜਾਂਦਾ ਅੱਗੋਂ ਦਾ ਅੱਗੇ। ਤਦੇ
ਹੂੰ।
ਬਿਲਕੁਲ।
ਸਰ ਕਿੰਨਿਆਂ ਦੇ ਦੇਖੋ ਪੈਸੇ, ਕਹਿੰਦੇ ਨੇ ਅਸੀਂ 10,000 ਤੁਹਾਨੂੰ 10 ਲੱਖ ਭੇਜਦੇ, ਸਾਨੂੰ 2 ਲੱਖ ਹੁਣੇ ਪਾ ਦਿਓ।
ਹੂੰ ਹੂੰ
ਬੰਦਾ ਸੋਚਦਾ 10 ਲੱਖ ਮਿਲ ਜਾਏਗਾ, ਮਤਲਬ ਲਾਲਚ ਹੁੰਦਾ ਹੈ ਬਸ। ਬਿਲਕੁਲ ਨਹੀਂ ਸਰ ਸੋਚਣਾ ਚਾਹੀਦਾ। ਕਹਿੰਦੇ ਇਨਸਾਨ ਅੱਧੀ ਖਾ ਲੇ ਸਰ, ਥੋੜੀ ਖਾ ਲੇ, ਥੋੜੀ ਖਾ ਲੇ, ਦੇਖੋ ਪਾਣੀ ਪੀ ਕੇ ਆਪਣਾ ਗੁਜ਼ਾਰਾ ਕਰ ਲੇ, ਪਰ ਇਹੋ ਜਿਹੇ ਕੰਮ 'ਚ ਨਾ ਫਸੇ ਤੇ ਨਾ ਹੀ ਇਹੋ ਜਿਹੇ ਕੰਮ ਕਰੇ, ਕਿਉਂਕਿ ਤੁਹਾਨੂੰ ਪਤਾ ਸਰ ਕੋਈ ਵੀ ਫਰੀ ਚੀਜ਼ ਨਹੀਂ ਦਿੰਦਾ ਅੱਜ ਕੱਲ੍ਹ ਦੁਨੀਆ ਦੇ ਉੱਤੇ।
ਹੂੰ ਹੂੰ
ਕੋਈ ਵੀ ਕਿਸੇ ਨੂੰ ਫਰੀ ਚੀਜ਼ ਆਪਣੇ ਆਪਣੇ ਨਹੀਂ ਦਿੰਦੇ, ਅੱਗੇ ਤੇ ਬੇਗਾਨਾ ਕੀ ਦੇਗਾ ਸਰ। ਇਸ ਕਰਕੇ ਸਰ ਮੇਰੇ ਹਿਸਾਬ ਨਾਲ ਹਰ ਇੱਕ ਨੂੰ ਚਾਹੀਦਾ ਆਪਣੇ ਪੰਜਾਬ ਦੇ ਵਾਸੀਆਂ ਨੂੰ ਕਿ ਕੋਈ ਵੀ ਫੋਨ ਆਵੇ, ਮਾਤਾ ਆਪਣੇ ਬਜ਼ੁਰਗ ਵੀ ਸੁਣਦੇ ਹੋਣਗੇ, ਸਾਰੇ ਭੈਣ ਭਰਾ ਆਪਣਾ ਪ੍ਰੋਗਰਾਮ ਕਾਫੀ ਸੁਣਦੇ ਨੇ ਸਰ।
ਹੂੰ ਹੂੰ
ਵਰਲਡ ਵਿੱਚ, ਪੰਜਾਬ 'ਚ ਖਾਸ ਕਰ ਸਰ ਪੈਸਾ ਬੜੀ ਮੁਸ਼ਕਲ ਬਣਦਾ ਸਰ।
ਹੂੰ
ਕੋਈ ਵੀ ਇਨਸਾਨ ਮਤਲਬ ਇਹਨਾਂ ਦੇ ਟਰੈਪ 'ਚ ਨਾ ਆਵੇ।
ਹੂੰ
ਪਹਿਲੀ ਗੱਲ ਤਾਂ ਫੋਨ ਬੰਦ ਹੀ ਕਰ ਦਿਓ ਉਸੇ ਟਾਈਮ ਸਰ। ਇਹ ਸੋਚੀਏ ਨਾ ਕਿ ਮੈਨੂੰ ਇਹ ਚੀਜ਼ ਮਿਲੇਗੀ ਜਾਂ ਮੈਨੂੰ ਮੈਂ ਇੰਟਰਸਟ, ਮਤਲਬ ਬਿਲਕੁਲ ਨਾ ਸਰ ਸੋਚੀਏ।
ਹੂੰ।
ਇਸ ਕਰਕੇ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਬਹੁਤ ਫਰਾਡ ਹੁੰਦਾ ਸਰ, ਇਹਨਾਂ ਚੀਜ਼ਾਂ ਬਚਣਾ ਚਾਹੀਦਾ ਸਰ ਮੇਰੇ ਹਿਸਾਬ ਨਾਲ। ਤੇ ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਹੈ, ਤੁਸੀਂ ਅਵੇਅਰ ਕਰ ਰਹੇ ਹੋ ਪੰਜਾਬ ਦੇ ਵਾਸੀਆਂ ਨੂੰ ਸਾਰਿਆਂ ਨੂੰ, ਬਹੁਤ ਵਧੀਆ ਸਰ। ਸਰ ਚੰਗਾ ਲੱਗਦਾ ਹੈ ਤੁਹਾਡਾ ਪ੍ਰੋਗਰਾਮ, ਇੰਨੀ ਦੂਰ ਬੈਠੇ ਸੁਣ ਰਿਹਾ।
ਧੰਨਵਾਦ ਜੀ ਇੰਨਾ ਪਿਆਰ ਦੇਣ ਲਈ ਤੇ ਆਪਣੀ ਰਾਏ ਦੇਣ ਲਈ। Thank you ਜੀ। ਸੋ ਵਿਦੇਸ਼ਾਂ ਦੇ ਵਿੱਚ ਵੀ ਇਹ ਸਾਰਾ ਕੁਝ ਚੱਲ ਰਿਹਾ, ਇਹ ਇਕੱਲਾ ਇੰਡੀਆ 'ਚ ਨਹੀਂ ਹੈਗਾ।
ਹੂੰ। ਜੀ।
ਹੁਣ ਕੈਲੀਫੋਰਨੀਆ ਤੇ ਕਹਿ ਰਹੇ ਸੀਗੇ, ਤਾਂ ਮੈਨੂੰ ਲੱਗਦਾ ਕਿ ਸਿਰਫ ਇੱਕੋ ਹੀ ਕੰਮ ਕਰਨਾ ਚਾਹੀਦਾ ਕਿ ਸਾਨੂੰ ਥੋੜ੍ਹਾ ਸਤਰਕ ਹੋ ਜਾਣਾ ਚਾਹੀਦਾ ਬਸ।
ਹੂੰ। ਹਾਂਜੀ। ਹੂੰ। ਜੀ ਬਿਲਕੁਲ। ਥੋੜਾ ਨਹੀਂ, ਮੈਨੂੰ ਲੱਗਦਾ ਇੱਥੇ ਆਪਾਂ ਨੂੰ ਬਹੁਤ ਸਤਰਕ ਹੋਣ ਦੀ ਜ਼ਰੂਰਤ ਹੈ ਸਰ। ਹੂੰ।
ਮੈਂ ਕਹਿ ਰਿਹਾ ਇੱਕੋ ਹੀ ਕੰਮ ਕਰੋ, ਪਰ ਉਹ ਧਿਆਨ ਨਾਲ ਕਰੋ, ਸਤਰਕ ਹੋ ਜਾਓ।
ਧਿਆਨ ਨਾਲ ਕਰੋ ਜੀ, ਬਿਲਕੁਲ। ਤੇ ਅੱਜ ਕੱਲ ਸਰ ਜਿਹੜੇ ਵੌਇਸ ਚੇਂਜਰ ਐਪ ਨੇ, ਉਹ ਵੀ ਕਾਫੀ ਇਸਤੇਮਾਲ ਕਰਦੇ ਨੇ ਜੀ।
AI ਬਹੁਤ ਚੱਲ ਰਿਹਾ, AI ਚੱਲ ਰਿਹਾ ਸੀ ਜੀ।
AI ਹੋ ਗਿਆ, ਦੇਖੋ AI ਦੇ ਕਰਕੇ ਤਾਂ ਬਹੁਤ ਜਿਹੜੇ ਕ੍ਰਾਈਮ ਹੁਣ ਵੱਧ ਰਹੇ ਨੇ ਜੀ।
ਜੀ ਬਿਲਕੁਲ ਬਿਲਕੁਲ ਜੀ। ਜੀ ਜੀ। ਤੁਸੀਂ ਮੇਰੇ ਨਾਲ 10 ਮਿੰਟ ਗੱਲ ਕਰੋਗੇ, ਤੁਹਾਡੀ ਉਹ ਫੋਨ ਕਾਲ ਅਸੀਂ ਰਿਕਾਰਡ ਕਰ ਲੈਣੀ, ਤੁਹਾਡੀ ਉਹ ਆਡੀਓ ਸੈਂਪਲ ਸਾਡੇ ਕੋਲ ਆ ਗਈ, ਫਿਰ ਉਸੇ ਆਡੀਓ ਸੈਂਪਲ ਤੇ ਮੈਂ ਕਿਸੇ ਨੂੰ ਵੀ ਕਾਲ ਕਰਾਂਗਾ, ਤੁਹਾਡੀ ਆਡੀਓ ਜਾਏਗੀ।
ਹੂੰ। ਹੂੰ। ਹਾਂਜੀ। ਹੂੰ। ਜੀ ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਹੈਗੀਆਂ ਨੇ।
ਹੂੰ।
ਸੋ ਦਰਸ਼ਕੋ, ਸਾਡਾ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਣਾ। ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਜਾਣਕਾਰੀ ਜਾ ਸਕੇ ਕਿ ਅਸੀਂ ਸਾਈਬਰ ਦੇ ਜਿਹੜੇ ਹੋ ਰਹੇ ਕ੍ਰਾਈਮ ਨੇ ਉਹਨਾਂ ਤੋਂ ਬਚ ਸਕੀਏ, ਕਿਉਂਕਿ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਕਿਸੇ ਵੀ ਵਾਸਨਿਕ ਦੇ ਨਾਲ, ਕਿ ਭਾਰਤ ਦੇ ਕਿਸੇ ਵੀ ਵਾਸਨਿਕ ਦੇ ਨਾਲ ਇਸ ਤਰ੍ਹਾਂ ਦੀ ਕ੍ਰਾਈਮ ਨਾ ਹੋਵੇ, ਕਿਉਂਕਿ ਪੈਸਾ ਇਕੱਠਾ ਕਰਦੇ ਕਰਦੇ ਲੋਕਾਂ ਦੀ ਜ਼ਿੰਦਗੀਆਂ ਲੰਘ ਜਾਂਦੀਆਂ ਨੇ।
ਹੂੰ। ਹੂੰ।
ਆਪਣੀ ਜੀਵਨ ਦੀ ਜਿਹੜੀ ਪੂੰਜੀ ਹੁੰਦੀ ਹੈ, ਜਦੋਂ 10 ਮਿੰਟਾਂ ਦੇ ਵਿੱਚ ਇੱਕ ਧੋਖਾਧੜੀ ਨਾਲ ਚਲੀ ਜਾਂਦੀ ਤਾਂ ਬਹੁਤ ਵੱਡਾ ਪਛਤਾਵਾ ਹੁੰਦਾ। ਇਸ ਪਛਤਾਵੇ ਤੋਂ ਬਚਣ ਲਈ ਸਤਰਕ ਰਹੋ ਤੇ ਸਾਡੇ ਇਸ ਪ੍ਰੋਗਰਾਮ ਨੂੰ ਚੰਗੀ ਤਰ੍ਹਾਂ ਸੁਣੋ ਕਿ ਕਿਹੜੇ ਕਿਹੜੀਆਂ ਗੱਲਾਂ ਦੀ ਕੋਤਾਹੀ ਜਿਹੜੀ ਅਸੀਂ ਕਰਦੇ ਹਾਂ ਤਾਂ ਸਾਡੇ ਨਾਲ ਕ੍ਰਾਈਮ ਹੁੰਦਾ, ਤੇ ਹੋ ਸਕਦਾ ਕਿ ਤੁਹਾਡੇ ਇਸ ਕ੍ਰਾਈਮ ਦੇ ਵਿੱਚ ਅੱਗੇ ਤੋਂ ਤੁਸੀਂ ਉਹਦਾ ਸ਼ਿਕਾਰ ਨਾ ਬਣ ਸਕੋ। ਇਸ ਪ੍ਰੋਗਰਾਮ ਨੂੰ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV। ਮੈਨੂੰ ਕਿਰਨ ਵਸ਼ਿਸ਼ਟ ਨੂੰ, ਸਾਡੇ ਅੱਜ ਦੇ ਗੈਸਟ ਮਾਨਸੂ ਅਟਵਾਲ ਨੂੰ ਦਿਓ।